ਕੀ ਹਾਲ ਆ ਬਾਈ?
ਹਾਂ ਬਾਈ ਰਣਜੋਤ, ਕਿਵੇਂ ਆ? ਠੀਕ ਠਾਕ ਆ?
ਵਧੀਆ ਵਧੀਆ।
ਤੇ ਮੈਂ
ਮੈਂ ਕਿਹਾ ਲੋਕਾਂ ਨੇ ਕਹਿਣਾ ਵਾ, ਨਹੀਂ ਮੈਂ ਤਾਂ ਇੱਕ ਗੱਲ ਕਹਿਣਾ ਪਿਆ, ਮੈਂ ਕਿਹਾ ਲੋਕਾਂ ਨੇ ਕਹਿਣਾ ਸੀ ਅੱਗੇ ਰੋਜ਼ ਹੁੰਦੇ ਆ, ਹੁਣ ਦਿਨ ਚ ਦੋ ਦੋ ਵਾਰ ਹੋਣ ਲੱਗ ਗਏ।
ਆਪਾਂ ਨੂੰ ਬਾਈ ਮਜਬੂਰ ਹੋਣਾ ਪੈ ਗਿਆ। ਨਹੀਂ ਹੁਣ ਜਿੰਨੀ ਗੱਲ ਸੱਚ ਰੱਖਿਆ ਜਾ ਬਿਹਤਰ ਆ।
ਬਾਈ ਜ਼ਰੂਰੀ ਸੀਗਾ। ਹਾਂ, ਉਹ ਵੀਡੀਓ ਹੈ ਕਿ ਬਿਲਕੁਲ ਵੀਡੀਓ ਐ ਜੀ ਦੇਖੀ, ਜ਼ਰੂਰੀ ਸੀਗਾ ਸਾਡਾ ਆਉਣਾ। ਜੇ ਨਾ ਆਉਂਦੇ ਨਾ ਬਾਈ ਗੱਲ ਬਹੁਤ ਸਾਡੇ ਅੰਦਰ ਰਹਿ ਜਾਣੀ ਸੀ ਗੱਲ ਉਹ ਕਰਨ ਤੋਂ।
ਹਾਂ, ਸੱਚ ਦੱਸੋ ਯਾਰ ਲੋਕਾਂ ਨੂੰ ਆ ਕੇ, ਸੱਚ ਹਮੇਸ਼ਾ ਕਲੀਅਰ ਕਰੋ। ਜੋ ਆਪਣੀ ਸੰਗਤ ਆ Punjab ਦੇ ਵਿੱਚ, ਉਹਨੂੰ ਦੱਸੋ ਆ ਕੇ ਵੀ ਭਾਈ ਇਹਦਾ ਗੱਲ ਦਾ ਕੀ ਮਤਲਬ ਬਣਦਾ, ਇਹਦਾ ਕੀ ਬਣਦਾ। ਮੈਂ ਜ਼ਿਆਦਾ ਲੰਬਾ ਟਾਈਮ ਨਹੀਂ ਲਊਂਗਾ, ਮੈਂ ਸ਼ੁਰੂਆਤ ਕਰ
ਬਿਲਕੁਲ ਤੁਸੀਂ ਕਿਸਾਨਾਂ ਦੀ ਗੱਲ ਕਰੋ ਪਹਿਲਾਂ। ਹਾਂ, ਤੁਸੀਂ ਕਿਸਾਨਾਂ ਦੀ ਕਰੋ, ਫਿਰ ਦੂਜੀ ਗੱਲ ਮੈਂ ਕਰਦਾ ਸਟਾਰਟ।
ਹਾਂ, ਮੈਂ ਪਹਿਲਾਂ ਕਿਸਾਨੀ ਦੀ ਗੱਲ ਕਰ ਲਵਾਂ। ਜਿਹੜੇ ਆਪਣੇ ਯੋਧੇ ਅੰਦੋਲਨ ਦੇ ਆਪਣੇ ਧਰਨਾ ਚੱਲ ਰਿਹਾ, ਉੱਥੇ ਬੈਠੇ ਆ, ਇਹਨਾਂ ਨੂੰ ਕਾਲ ਦੇਣ ਵਾਲੇ ਜਿਹੜੇ ਬੰਦੇ ਸੀਗੇ, ਉਹ ਅੱਜ ਦੇ ਟਾਈਮ ਦੇ ਵਿੱਚ ਕੋਈ ਕਿਤੇ ਫਿਰਦਾ, ਕੋਈ ਕਿਤੇ ਫਿਰਦਾ ਤੇ ਮੂਹਰੇ ਲੜ ਰਹੇ ਨੇ। ਆਮ ਘਰਾਂ ਦੇ ਬੰਦੇ ਜੋ ਬਜ਼ੁਰਗ ਨੇ ਆਪਣੇ, ਉਹ ਇਹਨਾਂ ਨੇ ਮੂਹਰੇ ਕਰਤੇ ਹੋਣਾ। ਆਪਾਂ ਨੂੰ ਸਾਰਿਆਂ ਨੂੰ ਪਤਾ, ਆਪਾਂ ਨੇ ਵੀਡੀਓ ਦੇਖੀ ਹੋਈਆਂ ਨੇ। ਨਾ ਤਾਂ ਉੱਥੇ ਇਸ ਟਾਈਮ ਮਜ਼ਦੂਰਾਂ ਦੀ ਗੱਲ ਹੋ ਰਹੀ ਆ, ਸਿਰਫ ਆਪਣੀ ਹੀ ਗੱਲ ਮੂਹਰੇ ਰੱਖ ਰਹੇ ਨੇ ਮਜ਼ਦੂਰ। ਇਸ ਟਾਈਮ ਜਿਹੜੇ ਬੰਦੇ ਮੇਰੇ ਕੋਲ ਮੈਸੇਜ ਆ ਰਹੇ ਜਿਨ੍ਹਾਂ ਦੇ, ਉਹਨਾਂ ਦੀ ਇੱਕ ਪਰਸੈਂਟ ਵੀ ਗੱਲ ਨਹੀਂ ਹੋ ਰਹੀ। ਆਪਾਂ ਜੀ ਮੇਨ ਆਣ ਕੇ ਮੁੜ ਕੇ ਪੁਆਇੰਟ ਦੇ ਉੱਤੇ ਆਪਾਂ ਗੱਲ ਕਰਨੀ ਹੈ ਜੀ ਭਾਨੇ ਤੇ ਲੱਖੇ ਦੀ। ਮੈਂ ਇੱਕ ਵੀਡੀਓ ਦਿਖਾਊਂਗਾ ਪਹਿਲਾਂ, ਉਹ ਤੋਂ ਬਾਅਦ ਆਪਾਂ ਉੱਤੇ ਕਰਾਂਗੇ ਗੱਲਬਾਤ। ਇਹਨਾਂ ਬੰਦਿਆਂ ਨੇ ਜਦ ਭਾਨਾ ਜੇਲ੍ਹ ਚੋਂ ਬਾਹਰ ਆਇਆ ਜਾਂ ਲੱਖਾ ਬਾਹਰ ਕੱਢ ਕੇ ਭਾਨੇ ਲਈ ਜਿਹੜੇ ਆਪਣੇ Punjab ਦੇ ਲੋਕ ਨੇ, ਭੋਲੇ ਭਾਲੇ ਲੋਕਾਂ ਨੂੰ ਭਟਕਾ ਕੇ ਲੋਕਾਂ ਮੂਹਰੇ ਪੇਸ਼ ਕਰ ਰਿਹਾ ਸੀਗਾ ਵੀ ਭਾਈ ਆਪਾਂ ਨੇ ਭਾਨੇ ਨੂੰ ਛਡਾਉਣਾ, ਆਪਾਂ ਨੇ ਭਾਨੇ ਮਗਰ ਆਹ ਕੁਛ ਕਰਨਾ, ਆਪਾਂ ਨੇ ਉਹ ਕੁਛ ਕਰਨਾ। ਇਹਨਾਂ ਨੇ Punjab ਦੇ ਲੋਕਾਂ ਨੂੰ, ਜਿਵੇਂ ਆਪਾਂ ਹੋਏ ਦੁਬਾਰਾ ਜੀ ਮੈਂ ਰਿਪੀਟ ਕਰ ਦੇਣਾ, ਪਾਗਲ ਬਣਾਉਣ ਦੇ ਵਿੱਚ ਇੱਕ ਪਰਸੈਂਟ ਵੀ ਹੱਥ ਨਹੀਂ ਛੱਡਿਆ। ਅੱਜ ਤੁਹਾਡੇ ਮੂਹਰੇ ਅਸੀਂ ਵੀਡੀਓ ਰੱਖਾਂਗੇ ਇੱਕ, ਤੇ ਉਹ ਵੀਡੀਓ ਤੇ ਕਰਾਂਗੇ ਆਪਾਂ ਜਿਹੜੀ ਉਹਦੀ ਮਤਲਬ ਜਾਣੀ ਕਿ ਪੋਸਟਮਾਰਟਮ ਵੀਡੀਓ ਦਾ। ਪਹਿਲਾਂ ਵੀਡੀਓ ਸੁਣ ਲਈਏ ਆਪਾਂ, ਮੈਂ ਨਾਲ ਦੀ ਨਾਲ ਸੁਣਾ ਦਵਾਂ। ਜਾਨੂੰ ਮੈਂ ਬਾਈ ਰਣਜੋਤ ਤੂੰ ਕਹਿ ਸਕਦਾ ਜਾਨੂੰ ਮੈਂ ਵੀਡੀਓ ਕੱਢ ਲਵਾਂ।
ਬਚਾਉਣੀ ਹੈ ਤਾਂ ਸਾਨੂੰ ਜਿਹੜੀ
ਇੱਕ ਤਾਂ ਨਾ ਪਹਿਲਾਂ ਮੈਂ ਕਹਿੰਦਾ ਇਹ ਤਾਂ ਨਾ ਕਰ ਲਈ ਗੱਲਬਾਤ। ਇਹਨੇ ਇੱਕ ਵੀਡੀਓ ਪਾਈ ਆ ਸੁੱਖ ਜਗਰਾਉਂ ਨੇ, ਕੱਲ ਦੀ ਵੀਡੀਓ ਪਾਈ, ਪਹਿਲਾਂ ਇਹ ਤੇ ਗੱਲ ਕਰ ਲਈਏ,
ਪਹਿਲਾਂ ਇੱਥੇ ਕਰ ਲਓ। ਹਾਂ, ਪਹਿਲਾਂ ਇੱਥੇ ਕਰ ਲਓ।
ਪਹਿਲਾਂ ਇਹ ਤੇ ਗੱਲ ਕਰ ਲਈਏ। ਇਹ ਬੰਦਾ ਅਸੀਂ ਕਿਉਂ ਇਹਨਾਂ ਤੇ ਗੱਲ ਕਰਨ ਲੱਗੇ ਆ? ਸਾਡਾ ਦੇਖੋ ਇਹ ਜਿਹੜੇ ਬੰਦੇ ਨੇ ਨਾ, ਸੁੱਖ ਜਗਰਾਉਂ ਹੋਇਆ, ਭਾਨਾ ਸਿੱਧੂ ਹੋਇਆ, Lakha sidhana ਹੋਇਆ, ਇਹਨਾਂ ਨੂੰ ਅਸੀਂ ਕਿਉਂ ਟਾਰਗੇਟ ਕਰ ਰਹੇ ਆ? ਕਿਉਂਕਿ ਇਹ ਜਿਹੜੇ ਲੋਕਾਂ ਦੀ ਸੋਚਣੀ ਸੀਗੀ ਨਾ, ਜਗਦੀਪ ਰੰਧਾਵਾ ਹੋਇਆ, ਸੁੱਖ ਜਗਰਾਉਂ ਹੋਇਆ, ਇਹ ਆਪਣੇ ਜੋ ਭਾਨਾ ਸਿੱਧੂ ਹੋਇਆ, Lakha sidhana ਹੋਇਆ, ਨਾਲ ਜਿਹੜੀ ਇਹਨਾਂ ਦੀ ਪੂਰੀ ਟੀਮ ਆ, ਉਹਨਾਂ ਦੀ ਗੱਲ ਅਸੀਂ ਕਿਉਂ ਕਰਦੇ ਆ, ਕਿਉਂ ਇਹਨਾਂ ਨਾਲ ਜ਼ਿਕਰ ਕਰਦੇ ਆ? ਕਿਉਂਕਿ ਇਹ ਉਹ ਬੰਦੇ ਨੇ ਜਿਨ੍ਹਾਂ ਨੇ ਦੀਪ ਦੀ ਜਿਹੜੀ ਦੀਪ ਦੀ ਸੋਚ ਸੀਗੀ, ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਉਹ ਕਿਹੜਾ ਪੁਆਇੰਟ Punjab ਲਈ ਸੋਚਦਾ ਸੀਗਾ, ਕੀ ਕੁਛ Punjab ਲਈ ਕਰਨਾ ਚਾਹੁੰਦਾ ਸੀਗਾ। ਪਰ ਇਹ ਲੋਕ ਉਹਨੂੰ ਪਤਾ ਨਹੀਂ ਕੀ ਸਮਝਾਉਣਾ ਚਾਹੁੰਦੇ ਸੀਗੇ। ਉਹ ਚ ਸਭ ਤੋਂ ਪਹਿਲਾ ਬੰਦਾ ਸੀਗਾ ਆ ਜਿਹੜਾ ਬੰਦਾ ਮਗਰ ਲੱਗੂ ਸੁੱਖ ਜਗਰਾਉਂ। ਇਹਦੀ ਮੈਂ ਇੱਕ ਵੀਡੀਓ ਦਿਖਾਉਣਾ, ਉਹ ਤੇ ਫਿਰ ਕਰਦੇ ਆਪਾਂ ਗੱਲ। ਆਜੋ ਸੁਣ ਲਓ।
ਕਰਦੇ ਨੇ, ਬੱਚੇ ਹੁੰਦੇ ਨੇ, ਜੇਲ੍ਹਾਂ ਜਾਂਦੇ ਨੇ, ਤੇ ਜਿਹੜਾ ਬੰਦਾ ਜੇ ਚਿੱਟੇ ਤੋਂ ਨੌਜਵਾਨੀ ਬਚਾਉਣੀ ਹੈ ਤਾਂ ਸਾਨੂੰ ਜਿਹੜੀ ਡੋਡਿਆਂ ਦੀ ਖੇਤੀ ਹੈ ਉਹਨੂੰ Punjab ਦੇ ਵਿੱਚ ਮਨਜ਼ੂਰੀ ਦੇਣੀ ਪਵੇਗੀ। ਇਹਦੇ ਨਾਲ ਨਾਲ ਵਾਲੀਆਂ ਗੋਲੀਆਂ ਖਾਂਦੇ ਨੇ, ਹਨਾ, ਇਹ ਕਿੰਨਾ ਖਤਰਨਾਕ ਹੈ। ਫਿਰ ਸਤਿ ਸ਼੍ਰੀ ਅਕਾਲ ਪੰਜਾਬੀਓ, ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਦੋ ਦਿਨ ਪਹਿਲਾਂ ਵੀ ਵਿਧਾਨ ਸਭਾ ਦੇ ਵਿੱਚ ਵੀ ਗੂੰਜਿਆ ਹੈ ਅਫੀਮ ਦੀ ਖੇਤੀ ਦਾ ਮੁੱਦਾ, ਡੋਡਿਆਂ ਦੀ ਖੇਤੀ ਦਾ ਮੁੱਦਾ, ਖਸਖਸ ਦਾ ਮੁੱਦਾ ਜਿਹੜਾ, ਉਹਦੇ ਤੇ ਮੈਂ ਦੋ ਮਿੰਟ। ਹੁਣ ਕਈ ਬੰਦੇ ਕਹਿ ਰਹੇ ਨੇ ਯਾਰ ਇਹ ਗਲਤ ਹੈ, ਕੁਛ ਕਹਿ ਰਹੇ ਨੇ ਨਹੀਂ ਛੁੱਟ ਜੂਗਾ, ਤੇ ਤੁਹਾਡਾ ਇਹਦੇ ਬਾਰੇ ਕੀ ਖਿਆਲ ਹੈ ਤੁਸੀਂ ਵੀ ਦੱਸਣਾ, ਤੇ ਮੈਂ ਵੀ ਦੋ ਮਿੰਟ ਤੁਹਾਡੇ ਨਾਲ ਗੱਲਬਾਤ ਕਰਨੀ ਹੈ। ਦੇਖੋ ਬਾਈ ਜੀ, ਨਸ਼ਾ ਤਾਂ ਨਸ਼ਾ ਹੈ, ਨਸ਼ਾ ਚਾਹੇ ਚਿੱਟਾ ਡਰੱਗ ਹੈ, ਚਾਹੇ ਉਹ ਅਫੀਮ ਹੈ ਤੇ ਚਾਹੇ ਉਹ ਦਾਰੂ ਹੈ, ਨਸ਼ੇ ਸਾਰੇ ਨਸ਼ੇ ਨੇ। ਪਰ ਪਰ ਇਹਦੇ ਵਿੱਚ ਜਿਹੜਾ ਪਰ ਹੈ, ਪਰ ਬਹੁਤ ਮਹੱਤਵਪੂਰਨ ਹੈ, ਇੰਪੋਰਟੈਂਟ ਹੈ। ਕਿਉਂ? ਜੇ Punjab ਦੇ ਵਿੱਚ ਖਸਖਸ ਦੀ ਖੇਤੀ ਹੋ ਜੂ, ਡੋਡਿਆਂ ਦੀ, ਡੋਡੇ ਬੀਜਣ ਲੱਗ ਜਾਣਗੇ, ਖੇਤੀ ਹੋ ਜੂ, ਤਾਂ ਜਿਹੜੀ Punjab ਦੀ ਮਰ ਰਹੀ ਜਵਾਨੀ ਹੈ, ਜਿਹੜੀ ਚਿੱਟਾ ਪੀ ਪੀ ਰੋਜ਼ ਮਰਦੀ ਹੈ, ਲਾਸ਼ਾਂ ਅਸੀਂ ਚੱਕਦੇ ਹਾਂ, ਮਾਂ ਪਿਓ ਆਪਦੇ ਜਵਾਕਾਂ ਦੇ ਸਿਵੇ ਬਾਲ ਰਹੇ ਨੇ, ਤਾਂ ਇਹ ਨਸ਼ੇ ਨੂੰ ਠੱਲ ਪੈ ਜੂ। ਕਿਉਂ? ਕਿਉਂਕਿ ਜਿਹੜਾ ਪੋਸਤ ਦੀ ਖੇਤੀ ਹੈ, ਡੋਡਿਆਂ ਦੀ ਜਿਹਨੂੰ ਕਹਿ ਦਿੰਦੇ ਹਾਂ ਅਸੀਂ, ਉਹਦੇ ਨਾਲ ਅੱਜ ਤੱਕ ਕੋਈ ਵੀ ਇਨਸਾਨ ਮਰਿਆ ਨਹੀਂ ਹੈ। ਦੂਜੀ ਗੱਲ।
ਮੈਂ ਇੱਥੇ ਰੋਕ ਲਈਏ, ਨਹੀਂ ਫਿਰ ਵੀਡੀਓ ਆਪਣੀ ਬਹੁਤ ਲੰਬੀ ਹੋ ਜਾਣੀ ਆ। ਇੱਕ ਪਾਸੇ ਤਾਂ ਅਸੀਂ Punjab ਨੂੰ ਨਸ਼ਾ ਮੁਕਤ ਕਰਨਾ ਚਾਹੁੰਦੇ ਆ, ਜਿਹੜੀ ਆਉਣ ਵਾਲੀ ਪੀੜ੍ਹੀ ਨੂੰ ਅਸੀਂ ਐਜੂਕੇਸ਼ਨ ਦੇ ਵਿੱਚ ਧੱਕਣਾ ਚਾਹੁੰਦੇ ਆ ਵੀ ਐਜੂਕੇਸ਼ਨ ਕਰੋ, ਪੜ੍ਹੋ, ਕੁਛ ਬਣੋ, Punjab ਲਈ ਕੁਛ ਸਿੱਖੀ ਦੀ ਗੱਲ ਕਰੋ, ਆਪਣੇ ਆਪ ਨੂੰ ਪਿੱਛੇ ਮੋੜ ਰਹੇ ਆ। ਪਰ ਇਹ ਬੰਦੇ ਬਾਰ-ਬਾਰ ਇੱਕ ਪੁਆਇੰਟ ਦੇ ਉੱਤੇ ਬੋਲੀ ਜਾਂਦੇ ਨੇ ਜੀ ਵੀ ਨਸ਼ੇ ਦੀ ਆਪਣੀ ਖਸਖਸ ਦੀ ਖੇਤੀ ਹੋਣੀ ਚਾਹੀਦੀ ਆ। ਇਹਨੇ ਗੱਲ ਇੱਕ ਕਹੀ ਆ, ਕਹਿੰਦਾ ਵੀ ਜੇ ਬੰਦਾ ਕੋਈ ਡੋਡਾ ਤੇ ਅਫੀਮ ਖਾਊਗਾ ਉਹ ਕਦੇ ਮਰੂਗਾ ਨਹੀਂ। ਕੀ ਇਹ ਲਿਖ ਕੇ ਗਾਰੰਟੀ ਦੇ ਸਕਦਾ ਬੰਦਾ ਅਮਰ ਹੋ ਜੂ? ਦੋ ਤੇ ਨੰਬਰ ਦੋ ਤੇ ਹੁਣ ਇਹ ਟੌਪਿਕ ਦੇ ਉੱਤੇ ਅਸੀਂ ਆਉਣੇ ਵਾਲੇ ਸ਼ਨੀਵਾਰ ਨੂੰ ਬਾਈ ਰਣਜੋਤ ਨਾਲ ਮੇਰੀ ਗੱਲ ਹੋ ਚੁੱਕੀ ਆ, ਇਹ ਆਪਾਂ ਸਪੈਸ਼ਲ ਵੀਡੀਓ ਕਰਾਂਗੇ ਇਹ ਚੀਜ਼ ਦੇ ਉੱਤੇ।
ਡਾਕਟਰ ਰਣਜੀਤ ਸਿੰਘ ਸਾਹਨੇਵਾਲ ਵਾਲਿਆਂ ਨੂੰ।
ਹਾਂ, ਉਹਦੇ ਨਾਲ ਸਪੈਸ਼ਲ ਵੀਡੀਓ ਕਰਾਂਗੇ ਵੀ ਇਹਦੇ ਸਾਈਡ ਇਫੈਕਟ ਕੀ ਨੇ। ਇਹ ਤੁਹਾਨੂੰ ਗਲਤ ਫਹਿਮੀ ਹੈ ਇਹ ਇਹ ਚੀਜ਼ ਦੀ, ਇਹਦੇ ਫੀਮ ਦੇ ਬਹੁਤ ਗਲਤ ਸਾਈਡ ਇਫੈਕਟ ਨਿਕਲਦੇ ਨੇ। ਇਹ ਆਪਾਂ ਤੱਥਾਂ ਦੇ ਨਾਲ ਕਰਾਂਗੇ ਗੱਲਬਾਤ। ਜੋ ਜਿਹੜੇ ਬੰਦੇ ਖਾਂਦੇ ਨੇ, ਆਪਾਂ ਨੇ Punjab ਦੀ ਜਵਾਨੀ ਇੱਕ ਨੈਚੁਰਲ ਜਵਾਨੀ ਬਣਾਉਣੀ ਆ, ਜਿਵੇਂ ਆਪਣੇ ਪਹਿਲਾਂ ਸੀਗੇ, ਜੋ ਆਪਣੇ ਮਤਲਬ ਜਾਣੀ ਕਿ ਲੋਕਾਂ ਦੇ ਵਿੱਚ ਪਹਿਲਾਂ ਸੀਗੇ, ਜਿਵੇਂ ਆਪਣੇ ਨੱਬੇ ਸਾਲ ਦਾ ਬਾਬਾ ਹਨੂ ਸਿੰਘ ਹਨੂਮਾਨ ਸਿੰਘ ਕਿਵੇਂ ਅੰਗਰੇਜ਼ਾਂ ਨੇ ਭਾਜੜਾਂ ਪਵਾਈਆਂ ਸੀਗੀਆਂ, ਕਿਵੇਂ ਲੋਕਾਂ ਨੂੰ ਭਜਾਇਆ ਸੀਗਾ ਉਹਨੇ, ਉਹ ਕੀ ਇਹ ਕੰਮ ਕਰਦੇ ਸੀਗੇ ਉਹ?
ਬਿਲਕੁਲ। ਇੱਕ ਚੀਜ਼ ਹੋਰ ਹੈ ਇਹ ਚ, ਇਹ ਕਹਿੰਦੇ Punjab 'ਚ ਆਪਣੇ ਇਨਵੈਸਟ ਹੋ ਜੂ ਸ਼ੁਰੂ ਜੇ ਖੇਤੀ ਸਾਰੇ ਕਰਨ ਲੱਗ ਜਾਣ ਕਿਸਾਨ।
ਹੂੰ ਹੂੰ
ਫਿਰ ਮੈਨੂੰ ਇੱਕ ਚੀਜ਼ ਦੱਸ ਦੇਣ, ਐਮਪੀ 'ਚ ਜ਼ਿਆਦਾ ਖੇਤੀ ਹੁੰਦੀ ਜਾਂ ਰਾਜਸਥਾਨ 'ਚ ਹੋ ਰਹੀ? ਉਹ ਕਿੰਨੇ ਕੁ ਆਪਣੇ ਆਮਦਨ ਉਹਨਾਂ ਨੂੰ ਕਿੰਨੇ ਅਮੀਰ ਹੋ ਗਏ? ਉਹ ਉਹ ਤਾਂ ਉੱਥੇ ਕੰਮ ਕਰਨ Punjab ਆਉਂਦੇ ਨੇ ਉੱਥੇ ਦੇ ਬੰਦੇ ਤਾਂ।
ਮੈਂ ਗੱਲ ਕਹਿੰਦੇ ਚਲੋ ਠੀਕ ਆ, ਅੱਜ ਦੇ ਟਾਈਮ ਦੇ ਵਿੱਚ ਬੀਕਾਨੇਰ ਰਾਜਸਥਾਨ ਦੀ ਗੱਲ ਕਰਦੇ ਨੇ ਭਾਈ, ਉੱਥੇ ਬਹੁਤ ਜ਼ਿਆਦਾ ਜਾਣੀ ਕਿ ਫੀਮ ਦੀ ਹੁੰਦੀ ਆ, ਪਰ ਮੈਨੂੰ ਕੋਈ ਦੱਸ ਸਕਦਾ ਇਹਨਾਂ ਚੋਂ ਇੱਕ ਵੀ ਬੰਦਾ ਵੀ ਉੱਥੇ ਕਿੰਨੇ ਕੁ ਹਸਪਤਾਲ ਬੰਦ ਹੋ ਗਏ? ਕੀ ਜਿਹੜੇ ਜੋ ਜੋ ਇਹ ਚੀਜ਼
ਨਹੀਂ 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 ਨਹੀਂ, ਆਪਾਂ ਇਹ ਇਹ ਗੱਲ ਆਪਾਂ ਉਧਰ ਨੂੰ ਕਰਾਂਗੇ ਬਾਈ। ਆਪਾਂ ਜੇ ਇਹ ਗੱਲ ਕਰਨੀ ਆ, ਆਪਾਂ ਇਹੀ, ਮੈਂ ਇੱਕ ਬਸ ਹਿੰਟ ਦੇ ਦਿੰਦਾ ਕਿ ਜਿੱਥੇ ਜਿੱਥੇ ਹੁਣ ਦੇਖੋ ਐਮਪੀ 'ਚ ਖੇਤੀ ਹੁੰਦੀ ਆ, ਰਾਜਸਥਾਨ 'ਚ ਹੁੰਦੀ ਆ, ਉੱਥੇ ਜੇ ਇੰਨੇ ਹੀ ਪੈਸਾ, ਜੇ ਉੱਥੇ ਖੇਤੀ ਹੁੰਦੀ ਆ, ਉਹ ਇੰਨੇ ਅਮੀਰ ਕਿਉਂ ਨਹੀਂ ਹੋਏ?
ਹਾਂ ਹੂੰ ਹਾਂ
ਉੱਥੇ ਦੇ ਬੰਦੇ ਤਾਂ Punjab 'ਚ ਕੰਮ ਕਰਨ ਆ ਰਹੇ ਨੇ।
ਹਾਂ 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 ਹਾਂ
ਇੱਥੋਂ Punjab 'ਚ ਤਾਂ ਗਏ ਨਹੀਂ, Punjab 'ਚ ਤਾਂ ਆ ਕੇ ਕੰਮ ਕਰ ਰਹੇ ਨੇ, Punjab 'ਚ ਤਾਂ ਖੇਤੀ ਵੀ ਸ਼ੁਰੂ ਹੋਈ, ਜੇ ਐਡੇ ਅਮੀਰ ਹੋ ਗਏ ਉਹ।
ਬਿਲਕੁਲ ਸਹੀ, ਬਿਲਕੁਲ ਸਹੀ ਆ।
ਇਹ ਚੀਜ਼ ਤੇ ਆਪਾਂ ਬਿਲਕੁਲ ਵਧੀਆ ਵੀਡੀਓ ਬਣਾਵਾਂਗੇ ਸ਼ਨੀਵਾਰ ਨੂੰ, ਡਾਕਟਰ ਰਣਜੀਤ ਵੀ ਨਾਲ ਜੁੜਨਗੇ ਆਪਣੇ ਨਾਲ।
ਬਣਾਵਾਂਗੇ, ਵਧੀਆ ਕਰਾਂਗੇ ਗੱਲਬਾਤ, ਨਾਲੇ ਕਰਾਂਗੇ ਤੱਥਾਂ ਦੇ ਨਾਲ ਆਪਾਂ ਗੱਲ ਸਮਝਾਉਣ ਦੀ ਕੋਸ਼ਿਸ਼ ਕਰਾਂਗੇ। Punjab ਦੀ ਜਵਾਨੀ ਨਸ਼ੇ ਵਿੱਚ ਨਾ ਵਾੜੋ, Punjab ਦੀ ਜਵਾਨੀ ਨੈਚੁਰਲ ਜਵਾਨੀ ਰੱਖੋ। ਕਿਉਂ ਆਪਣੇ ਟਿਊਬ ਬੇਬੀ ਹੋਣ ਲੱਗੇ Punjab ਦੇ ਵਿੱਚ, ਕਿਉਂ ਆਪਣੇ ਚੀਜ਼ਾਂ ਆ ਗਈਆਂ, ਇਹ ਸਾਰੀਆਂ ਚੀਜ਼ਾਂ ਤੁਹਾਨੂੰ ਤੱਥਾਂ ਦੇ ਨਾਲ ਸਮਝਾਵਾਂਗੇ।
ਬਿਲਕੁਲ।
ਅੱਜ ਜਿਹੜੀ ਆਪਾਂ ਗੱਲ ਕਰਨੀ ਆ, ਅੱਜ ਸਵੇਰੇ ਇੱਕ ਭਾਨੇ ਨੇ ਵੀਡੀਓ ਪਾਈ ਆ, ਤੁਸੀਂ ਸਾਰਿਆਂ ਤਕਰੀਬਨ ਦੇਖ ਲਈ ਹੋਣੀ ਆ। ਉਹ ਏਜੰਟ ਨੇ ਵੀਡੀਓ ਪਾਈ ਆ ਜਿਹਦੇ ਵਿੱਚ ਉਹ ਨਾਂ ਲੈ ਰਿਹਾ ਕਈ ਆਪਣੇ ਜਿਹੜੇ ਫੇਮਸ ਐਕਟਰ ਨੇ, ਜਿਵੇਂ ਗੁੱਗੂ ਗਿੱਲ ਹੋ ਗਿਆ, ਆਪਣੇ ਕਰਤਾਰ ਚੀਮਾ ਹੋ ਗਿਆ, ਜਸ ਬਾਜਵਾ, ਜਾਂ ਇਹਨਾਂ ਨੇ ਨਾਂ ਲੈ ਰਿਹਾ ਸਾਰਿਆਂ ਦੇ ਬੰਦਿਆਂ ਦੇ ਉਹ, ਠੀਕ ਆ।
ਕੁਲਵਿੰਦਰ ਬਿੱਲਾ ਗਲਾ ਕਲਾਕਾਰ।
ਹਾਂ, ਲੈ ਰਿਹਾ ਵੀ ਇਹ ਪਬਲਿਸਿਟੀ ਕਰਦੇ ਨੇ ਜੀ ਇਹ। ਜਾਂ ਹੁਣ ਉਹਨੇ ਇੱਕ ਐਂਡ ਦੇ ਵਿੱਚ ਭਾਨੇ ਨੇ ਇਹ ਵੀ ਗੱਲ ਕਹੀ ਆ, ਕੁਝ ਕੁੜੀਆਂ ਦਾ ਕੇਸ ਆਇਆ ਸੀਗਾ, ਉਹਦੀ ਜਿਹੜੀ ਮਸ਼ਹੂਰੀ ਸੀ ਨਾ, ਉਹਦੀ ਪਬਲਿਸਿਟੀ ਕੀਤੀ ਸੀ ਕਰਤਾਰ ਚੀਮੇ ਨੇ। ਮੇਰਾ ਦੇਖੋ ਕਰਤਾਰ ਚੀਮੇ ਨਾਲ ਮੇਰੀ ਨਾ ਕੋਈ ਰਿਸ਼ਤੇਦਾਰੀ ਆ, ਨਾ ਮੇਰੀ ਉਹਨਾਂ ਕੋਈ ਗੱਲ ਆ, ਨਾ ਕੋਈ ਬਾਤ ਆ। ਅਸੀਂ ਗੱਲ ਕਰਨੀ ਆ ਸੱਚ ਤੇ। ਉਹ ਹੈਗੇ ਨੇ ਇੱਕ ਐਕਟਰ, ਉਹ ਕਰਦੇ ਨੇ ਜਾਣੀ ਕਿ ਮੰਨ ਲਓ ਜਾਣੀ ਕਿ ਵੀ ਪਬਲਿਸਿਟੀ ਕਿਸੇ ਵੀ ਚੀਜ਼ ਦੀ। ਫਿਰ ਇਹਨੇ ਉਹਦੇ ਵਿੱਚ ਇੱਕ ਮੀਤ ਹਜ਼ਾਰ ਜਿਹੜਾ ਆਪਣੇ ਆਪਣੇ ਐਮਐਲਏ ਆਮ ਆਦਮੀ ਪਾਰਟੀ ਦਾ, ਇਹਨੇ ਸ਼ੁਰੂਆਤ ਦੇ ਵਿੱਚ ਉਹਦੀ ਗੱਲ ਕੀਤੀ ਆ ਵੀ ਇਹਨੇ ਇੱਕ ਟਰੈਵਲ ਏਜੰਟ ਨੂੰ ਸਨਮਾਨਿਤ ਅਵਾਰਡ ਦਿੱਤਾ। ਮੀਤ ਹੇਅਰ ਕੌਣ ਆ? ਇੱਕ ਐਮਐਲਏ ਆ, ਉਹਨੂੰ ਕੋਈ ਵੀ ਬੰਦਾ ਸੱਦ ਸਕਦਾ, ਕੋਈ ਵੀ ਦੁਕਾਨ ਵਾਲਾ ਬੰਦਾ ਸੱਦ ਸਕਦਾ, ਕੋਈ ਵੀ ਕਿਸੇ ਵੀ ਕੋਈ ਬੰਦਾ। ਇਹਦਾ ਮਤਲਬ ਇਹ ਨਹੀਂ ਬਣਦਾ ਵੀ ਉਹਦੀ ਸਪੋਰਟ ਪਿੱਛੇ ਗਿਆ ਉਹ। ਭਾਨੇ ਨੇ ਚ ਗੱਲ ਕਹੀ ਹੈ ਇੱਕ, ਕਹਿੰਦਾ ਹੋ ਸਕਦਾ ਵੀ ਇਹਨੂੰ ਫੰਡਿੰਗ ਲੈਣੀ ਹੋਵੇ ਇਹਨਾਂ ਤੋਂ, ਕਿਉਂਕਿ ਜਿਹੜੇ ਏਜੰਟ ਨੇ ਉਹ ਤੇ ਪਰਚੇ ਪਏ ਹੋਏ ਨੇ। ਆਪਾਂ ਨੂੰ ਪਤਾ Punjab ਦੇ ਵਿੱਚ ਨਾ ਜਿਹੜੇ ਏਜੰਟ ਨੇ, ਇਹ ਇੱਕ ਕਿਸਮ ਦਾ ਮਤਲਬ ਸਭ ਤੋਂ ਬੜਾ ਮਾਫੀਆ। ਇਹ ਕੁਛ ਏਜੰਟ ਸਹੀ ਵੀ ਨੇ ਤੇ ਕੁਛ ਏਜੰਟ ਗਲਤ ਵੀ ਨੇ। ਆਪਾਂ ਸਾਰਿਆਂ ਨੂੰ ਗਲਤ ਨਹੀਂ ਕਹਿ ਸਕਦੇ ਤੇ ਸਾਰਿਆਂ ਨੂੰ ਆਪਾਂ ਸਹੀ ਵੀ ਨਹੀਂ ਕਹਿ ਸਕਦੇ।
ਬਿਲਕੁਲ।
ਤੇ ਚਾਰ ਸੌ ਵੀਹ ਦਾ ਜੇ ਕੋਈ ਮਤਲਬ ਆਪਣੇ ਲੋਕਾਂ ਕੋਲ ਇਨਫੋਰਮੇਸ਼ਨ ਘੱਟ ਆ ਚੀਜ਼ਾਂ ਦੀ, ਇਹਨਾਂ ਤੇ ਵੀ ਸਪੈਸ਼ਲ ਆਪਾਂ ਇੱਕ ਵੀਡੀਓ ਬਣਾਵਾਂਗੇ ਵੀ ਕਿਵੇਂ ਇਹਨਾਂ ਤੋਂ ਆਪਾਂ ਬਚਣਾ, ਕਿਵੇਂ ਆਪਾਂ ਲੋਕਾਂ ਨੂੰ ਪੈਸੇ ਦੇਣ ਤੋਂ। ਆਪਣੇ ਕਈ ਲੋਕ ਆ ਨਾ, ਕਈ ਲੋਕ ਆਪਣੇ ਸਲਿੱਪਾਂ ਨਾਲ ਤੋਂ ਬਿਨਾਂ ਇਹਨਾਂ ਨੂੰ ਪੈਸੇ ਦੇ ਕੇ ਆਉਂਦੇ ਨੇ। ਸਾਡੇ ਕੋਲ ਇਸ ਟਾਈਮ ਨਾ ਪੰਜਾਹ ਤੋਂ ਉੱਤੇ ਕੇਸ ਪਏ ਹੋਣੇ ਆ ਜਿਨ੍ਹਾਂ ਦੇ ਵਿੱਚ ਆਪਣੇ ਬੰਦਿਆਂ ਨੇ ਪੈਸੇ ਦਿੱਤੇ ਹੋਏ ਨੇ। ਕਿਸੇ ਨੇ ਦਸ ਲੱਖ ਪੂਰਾ ਪਹਿਲਾਂ ਹੀ ਫੜਾਤਾ ਏਜੰਟ ਨੂੰ ਬਿਨਾਂ ਸਲਿੱਪ ਤੋਂ, ਕਿਸੇ ਨੇ ਏਜੰਟ ਨੂੰ ਅੱਧੇ ਪੈਸੇ ਦੇਤੇ। ਤੁਸੀਂ ਸੋਚਿਆ ਵੀ ਕੋਈ ਬੰਦਾ, ਹੁਣ ਦੇਖੋ ਮੈਂ ਇੱਕ ਫੋਟੋ ਦਿਖਾਉਣਾ ਨਾਲ, ਮੈਂ ਇੱਕ ਪਾਸੇ ਤਾਂ ਭਾਨਾ ਕਹਿ ਰਿਹਾ ਵੀ ਭਾਈ ਕੁੜੀਆਂ ਨੂੰ ਕਰਤਾਰ ਦੇ ਘਰ ਦੇ ਮੂਹਰੇ ਜਾ ਕੇ ਬਹਿ ਜਾਓ।
ਹਾਂ,
ਰਣਜੋਤ ਇਹੀ ਗੱਲ ਹੋਈ ਹੈ ਨਾ?
ਆ ਫੋਟੋ ਬਾਅਦ ਚ ਦਿਖਾਉਣੇ ਆਪਾਂ, ਪਹਿਲਾਂ ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ ਇਹਦੇ ਵਿੱਚ।
ਹਾਂ ਹਾਂ
ਦੇਖੋ, ਇਹ ਕਹਿੰਦਾ ਕੁਲਵਿੰਦਰ ਬਿੱਲੇ ਨੇ ਐਡ ਕੀਤੀ। ਯਾਰ ਇੱਕ ਆਰਟਿਸਟ ਆ ਉਹ, ਉਹਨੇ ਪੈਸੇ ਲਿੱਤੇ ਤਾਂ ਐਡ ਕੀਤੀ। ਉਹਨੇ ਇਹ ਤਾਂ ਨਹੀਂ ਕਿਹਾ ਕਿ ਇੱਥੇ ਦਫ਼ਤਰ ਚ ਆਓ, ਉਹਨੇ ਇਹ ਤਾਂ ਨਹੀਂ ਕਿਹਾ।
ਹੂੰ
ਨਾ ਹੀ ਗੁੱਗੂ ਗਿੱਲ ਨੇ ਕਿਹਾ ਕਿ ਐਸੇ ਦਫ਼ਤਰ ਚ ਆ ਕੇ ਵੀਜ਼ਾ ਲਵਾਓ, ਨਾ ਹੀ ਕਰਤਾਰ ਚੀਮੇ ਨੇ ਕਿਹਾ ਕਿ ਇੱਥੇ ਆ ਕੇ ਵੀਜ਼ਾ ਲਵਾਓ।
ਹਾਂ
ਇਹ ਤਾਂ ਲੋਕਾਂ ਨੇ ਐਡ ਦੇਖ ਕੇ ਗਏ ਆ। ਇਹ ਚ ਫਿਰ ਇੱਕ ਚੀਜ਼ ਦਾ ਜਵਾਬ ਦਿਓ ਮੈਨੂੰ, ਹੁਣ Punjab 'ਚ ਜੀਓ ਦੀ ਕੰਪਨੀ ਵੀ ਚੱਲਦੀ ਆ, ਰਿਲਾਇੰਸ ਦੀ, ਠੀਕ ਨਹੀਂ?
ਹਾਂ ਹੂੰ
ਫਿਰ ਉਹ ਮੈਨੂੰ ਇੱਕ ਮੈਂ ਇੱਕ ਚੀਜ਼ ਦਾ ਸਰ ਬਾਈ, ਪਿਛਲੀ ਵਾਰ ਵੀ ਨਾ ਕਿਸਾਨੀ ਅੰਦੋਲਨ ਦੇ ਵਿੱਚ ਕਈ ਸਟੋਰ ਬੰਦ ਕਰਤੇ ਸੀ, ਜਿਹੜੇ ਮੁੰਡੇ ਬੇਰੋਜ਼ਗਾਰ ਹੋ ਗਏ ਉਹਨਾਂ ਦਾ ਕੀ ਕਸੂਰ ਸੀ?
ਹੂੰ
ਸਟੋਰ ਤਾਂ ਹੁਣ ਵੀ ਚੱਲ ਰਹੇ ਨੇ Punjab 'ਚ।
ਹੂੰ ਹਾਂ
Punjab 'ਚ ਪੈਟਰੋਲ ਪੰਪ ਰਿਲਾਇੰਸ ਵਾਲਿਆਂ ਦੇ, Punjab ਦੇ ਵਿੱਚ ਜੀਓ ਦੇ ਸਟੋਰ ਹੁਣ ਵੀ ਚੱਲ ਰਹੇ। ਜਿਹੜੇ ਬੇਰੋਜ਼ਗਾਰ ਹੋਏ ਸੀ ਉਹਨਾਂ ਨੂੰ ਨੌਕਰੀਆਂ ਦਵਾਤੀਆਂ ਇਹਨਾਂ ਨੇ? ਪਹਿਲਾਂ ਤਾਂ ਇਹ ਦੱਸਣ।
ਨਹੀਂ, ਜਿਹੜੀ ਗੱਲ ਕਰਦੇ ਨੇ ਨਾ, ਜਿਹੜੀ ਇਹ ਨਸ਼ੇ ਦੀ ਗੱਲ ਕਰਦੇ ਨੇ ਰਣਜੋਤ, ਇਹ ਨਸ਼ੇ ਦੀ ਗੱਲ ਕਰਦੇ ਨੇ, ਈਡੀ ਵਾਲਿਆਂ ਨੇ ਡਾਇਰੈਕਟ ਡਾਕੂਮੈਂਟ ਪ੍ਰੂਫ ਲਿਆ ਕੇ ਸ਼ੋਅ ਕਰਤਾ ਵੀ ਜਿਹੜਾ ਸੁਖਪਾਲ ਸਿੰਘ ਖਹਿਰਾ ਉਹ ਨਸ਼ੇ ਦੇ ਨਾਲ ਜਿਹੜੇ ਬੰਦੇ ਡਰੱਗਸ ਦਾ ਕਰਦੇ ਨੇ ਵੀ ਉਹਨਾਂ ਤੋਂ ਉਹ ਕਮਿਸ਼ਨ ਲੈ ਰਿਹਾ।
ਹਰ ਏਜੰਟ, ਇੱਕ ਮਿੰਟ ਮੈਂ ਪੂਰੀ ਕਰ ਦਵਾਂ ਹੁਣ।
ਸਾਰੇ ਸਬੂਤ ਇਸ ਟਾਈਮ YouTube ਦੇ ਉੱਤੇ ਵੀ ਪਏ ਨੇ, ਸਾਡੇ ਕੋਲ ਪਰਸਨਲ ਤੌਰ ਤੇ ਵੀ ਪਏ ਨੇ।
ਬਿਲ
ਫਿਰ ਡਾਇਰੈਕਟ ਨਾਮ ਆ ਰਿਹਾ ਵਿਕਰਮ, ਹਾਂ ਡੈਰੀ ਵਾਲੀ ਵਿਕਰਮਜੀਤ ਵਿਕਰਮਜੀਤ ਸਿੰਘ ਮਜੀਠੀਆ ਦਾ ਨਾਮ ਡਾਇਰੈਕਟ ਆ ਰਿਹਾ, ਜਗਦੀਸ਼ ਭੋਲੇ ਨੇ ਵਿਕਰਮ ਵਿਕਰਮਜੀਤ ਦਾ ਡਾਇਰੈਕਟ ਨਾਮ ਲਿੱਤਾ ਹੋਇਆ, ਉਹਦੇ ਵੀ ਈਡੀ ਉਹ ਤੇ ਛਾਪੇ ਪਾ ਰਹੀ ਆ।
ਡੈਰੀ ਡੈਰੀ
ਕਿਸੇ ਬੰਦੇ ਨੇ ਜਾਂ ਝੋਟੇ ਵਰਗੇ ਨੇ ਜਾਂ ਕਿਸੇ ਹੋਰ ਨੇ ਜਾਂ ਭਾਨੇ ਸਿੱਧੂ ਵਰਗੇ ਜਿਹੜਾ Punjab ਦੀ ਜਵਾਨੀ ਨੂੰ ਕਹਿ ਰਿਹਾ ਵੀ Punjab ਦੀ ਜਵਾਨੀ ਜੀ ਗਲ ਕੇ ਖਤਮ ਹੋ ਚੁੱਕੀ ਆ, ਇਹ ਜੀ ਨਸ਼ੇ ਵਿੱਚ ਵੜ ਗਈ, ਜਾਂ ਆ ਸੁੱਖ ਜਗਰਾਉਂ ਵਰਗੇ ਕਹਿ ਰਹੇ ਨੇ ਜੀ ਚਿੱਟੇ, ਕਿਸੇ ਨੇ ਇਹਨਾਂ ਨੇ ਕਿਸੇ ਬੰਦਿਆਂ ਤੋਂ ਸਵਾਲ ਪੁੱਛੇ ਨੇ ਵੀ ਤੁਹਾਡੇ ਤੇ ਨੌ ਲੱਗ ਰਹੇ ਨੇ ਭਾਈ, ਜਿਹੜਾ ਤੁਹਾਡਾ ਨੌ ਵਿੱਚ ਆ ਰਿਹਾ ਵੀ ਸਾਨੂੰ ਕਿਸੇ ਚੀਜ਼ ਦੱਸੋ, ਕਲੀਅਰ ਕਰੋ ਲੋਕਾਂ ਮੂਹਰੇ ਆ ਕੇ ਵੀ ਅਸੀਂ ਇਹ ਚੀਜ਼ ਦੇ ਵਿੱਚ ਨਹੀਂ ਹੈਗੇ ਸਬੂਤਾਂ ਦੇ ਨਾਲ। ਨਾ ਇਹਨਾਂ ਨੇ ਕਦੇ ਪੁੱਛਣਾ ਨਹੀਂ ਹੈਗਾ। ਕਿਹਨੂੰ ਫੜਦੇ ਨੇ? ਜਿਹੜਾ ਇੱਕ ਦਿਹਾੜੀਦਾਰ ਬੰਦਾ, ਜਿਹੜਾ ਇੱਕ ਦਿਹਾੜੀਦਾਰ ਬੰਦਾ ਜਿਹਨੇ ਇੱਕ ਦਿਹਾੜੀ ਲਾਉਣੀ ਆ, ਇੱਕ ਗਰੀਬ ਘਰ ਦਾ ਬੰਦਾ ਜਿਹਨੇ ਉਹ ਡੀਲਿੰਗ ਦੇ ਕੇ ਆਉਣੀ ਹੈ ਕਹਾਂ ਪੈਸੇ, ਜੜ ਨੂੰ ਹੱਥ ਨਹੀਂ ਪਾਉਣਾ ਵੀ ਜੜ ਬੰਦੇ ਕਿਹੜੇ ਨੇ, ਉਹਨਾਂ ਨੂੰ ਸਵਾਲ ਨਹੀਂ ਪੁੱਛਣਗੇ ਕਿਉਂਕਿ ਇਹਨਾਂ ਨੇ ਆਪਣੇ ਬੰਦੇ ਨੇ ਉਹ। ਸਮਝਦੇ ਨਾ ਗੱਲ? ਹਾਂ ਬਾਈ ਰਣਜੋਤ।
ਬਾਈ, ਉਹੀ ਤਾਂ ਗੱਲ ਦਾ ਰੌਲਾ ਵਾ, ਆਰਟਿਸਟ ਤਾਂ ਸਾਂਝਾ ਵਾ ਬਾਈ, ਉਹਨੂੰ ਪੈਸੇ ਦਿੱਤੇ ਉਹਨੇ ਐਡ ਕਰਤੀ।
ਹਾਂ
ਹੁਣ ਇਹ ਦੇਖੋ, ਇਹ ਵੀ ਤਾਂ ਐਡ ਕਰਦੇ ਨੇ, ਕਈ ਗੱਡੀਆਂ ਦੇ ਜਾ ਕੇ ਸ਼ੋਰੂਮਾਂ 'ਚ ਐਡ ਕਰਦੇ ਨੇ, ਕਈ ਜਾ ਕੇ ਇਹ ਕਿਤੇ ਕਹਿੰਦੇ ਇੱਥੇ ਧੁਆਇਆ ਕਰੋ ਗੱਡੀ, ਮਾਨ ਬਠਿੰਡੇ ਵਾਲਾ ਰੋਜ਼ ਕਿਸੇ ਨਾ ਕਿਸੇ ਘਰ ਦੀ ਐਡ ਕਰਦਾ, ਕਿਸੇ ਹੋਰ, ਇਹ ਵੀ ਤਾਂ ਐਡ ਕਰਦੇ ਨੇ, ਇਹ ਵੀ ਬੰਦ ਕਰ ਦੇਣ ਐਡ, ਫਿਰ ਇਹ ਕਿਉਂ ਐਡਾਂ ਕਰਦੇ ਨੇ?
ਹੂੰ ਹਾਂ
ਰਾਜ ਖਾਲਸਾ ਉਹ ਵੀ ਕਰਦਾ ਐਡ, ਹਰੇਕ ਕਿਤੇ ਨਾ ਕਿਤੇ ਭਾਨਾ ਸਿੱਧੂ ਵੀ ਕਰਦਾ ਐਡ।
ਚਲੋ ਇਹ ਤਾਂ ਇਹ ਤਾਂ ਇਹ ਤਾਂ ਆਪਾਂ ਲੋਕਾਂ ਨੂੰ ਦੱਸ ਰਹੇ ਹਾਂ ਨਾ। ਹੁਣੇ ਮੈਂ ਇੱਕ ਪ੍ਰੂਫ ਦਿਖਾਉਣਾ ਤੋਤੀ ਬਦਮਾਸ਼ ਰਫਤਾਰ ਦਾ।
ਆਹ ਤੋਤੀ
ਤੋਤੀ ਬਦਮਾਸ਼ ਉਹਨੂੰ ਕਿਉਂ ਕਹਿੰਦੇ? ਕਿਉਂਕਿ ਉਹ ਬੰਦਾ ਬੈਲੀ ਬਹੁਤ ਆ, Punjab ਦਾ ਨੰਬਰ ਇੱਕ ਬੈਲੀ ਬੰਦਾ ਉਹ ਤੋਤੀ ਬਦਮਾਸ਼, ਉਹਨੂੰ ਕਿਉਂ ਕਹਿੰਦੇ? ਉਹਦਾ ਮੈਂ ਦਿਖਾਉਣਾ ਪ੍ਰੂਫ ਤੇ ਉਹਨੇ ਆਪਣੇ ਪੇਜ ਤੋਂ ਉਹ ਵੀਡੀਓ ਡਿਲੀਟ ਕਰਤੀ। ਅਸੀਂ ਪਰ ਸਾਂਭ ਲਈ ਸੀਗੀ ਉਹ ਉਹ ਚੀਜ਼ ਸਾਂਭ ਲਈ ਕਿਉਂਕਿ
ਸਕਰੀਨਸ਼ਾਟ ਲੈ ਲਿਆ ਸੀ।
ਆਉਣ ਵਾਲੇ ਸਮੇਂ 'ਚ ਲੋਕਾਂ ਨੂੰ ਦਿਖਾਉਣੀ, ਸੰਗਤ ਮੂਹਰੇ ਰੱਖਣੀ ਪੈਣੀ ਸੀਗੀ। ਭਾਨੇ ਕੋਲ ਲੋਕ ਆਉਂਦੇ ਨੇ, ਭਾਨਾ ਕਹਿ ਰਿਹਾ ਬੜੇ ਪੀੜਤ ਲੋਕ ਮੇਰੇ ਕੋਲ ਪਹੁੰਚ ਰਹੇ ਨੇ, ਪੀੜਤ ਇੰਨੇ ਕੁ ਪੀੜਤ ਨੇ ਭਾਈ ਲੋਕਾਂ ਦਾ ਪਤਾ ਨਹੀਂ ਲੱਗ ਰਿਹਾ, ਕੋਈ ਜ਼ਮੀਨ ਵੇਚ ਕੇ ਪੈਸੇ ਦੇ ਰਿਹਾ, ਕੋਈ ਵੀਹ ਲੱਖ ਚ ਕੈਨੇਡਾ ਨੂੰ ਭੇਜ ਰਿਹਾ। ਹੁਣ ਭਾਨਾ ਮੈਨੂੰ ਇੱਕ ਗੱਲ ਦਾ ਜਵਾਬ ਦੇ ਦੇਵੇ ਵੀ ਜਿਹੜਾ ਇਹਦੀ ਟੀਮ ਦਾ ਮੈਂਬਰ ਆ, ਜਿਹਦੇ ਉਹਦੇ ਮਿਰਚਾਂ ਲੜੀਆਂ ਸੀਗੀਆਂ ਸੁੱਖ ਜਗਰਾਉਂ ਦੇ ਸਕਰੀਨਸ਼ਾਟ ਲੀਕ ਕਰਨ ਤੇ ਸਾਡੇ ਬਾਰ ਨੂੰ ਤੇ ਸਵਾਲ ਪੁੱਛਣ ਤੇ ਉਹਦੇ ਮਿਰਚਾਂ ਲੜੀਆਂ ਸੀਗੀਆਂ, ਭਾਨੇ ਕੋਲ ਰਫਤਾਰ ਤੋਤੀ ਬਦਮਾਸ਼ ਇਹੋ ਜਿਹਾ ਬੰਦਾ ਵੀ ਜਿਹੜਾ ਸੱਤ ਲੱਖ ਰੁਪਏ ਵਿੱਚ ਕੈਨੇਡਾ ਦਾ ਵੀਜ਼ਾ ਲਵਾਉਂਦਾ। ਮੈਂ ਪ੍ਰੂਫ ਦਿਖਾਉਣਾ ਤੁਹਾਨੂੰ, ਆ ਚੁੱਕਣਾ ਹੁਣ
ਬਿਲਕੁਲ ਬਾਈ, ਮੈਂ ਉਹੀ ਤਾਂ ਹੈਰਾਨ ਆ ਕਿ ਲੋਕੀ ਤਾਂ ਪੱਚੀ ਪੱਚੀ ਲੱਖ ਰੁਪਇਆ ਚੱਕੀ ਫਿਰਦੇ ਨੇ, ਇਹ ਤੋਤੀ ਬਦਮਾਸ਼ ਸੱਤ ਲੱਖ ਚ ਕੈਨੇਡਾ ਦਾ ਵੀਜ਼ਾ ਲਵਾ ਕੇ ਦੇ ਰਿਹਾ ਲੋਕਾਂ ਨੂੰ।
ਆ ਇਹ ਆ ਜਿਹੜੀ ਇਹਨੇ ਰਫਤਾਰ ਨੇ ਹਨਾ, ਇਹ ਵੀਡੀਓ ਆਪਣੇ ਪੇਜ ਤੋਂ ਕਰਤੀ ਡਿਲੀਟ, ਕਿਉਂਕਿ ਇਹਦੇ ਵਿੱਚ ਨਾ ਤੁਹਾਨੂੰ ਅੱਖਰ ਉਲਟ ਦਿੰਦੇ ਹੋਣਗੇ। ਮੈਂ ਪੜ੍ਹ ਕੇ ਤੁਹਾਨੂੰ ਸੁਣਾ ਦਿੰਦਾ, ਨੰਬਰ ਵੀ ਦੇ ਦਿੰਦਾ ਏਜੰਟ ਦਾ ਨੰਬਰ, ਉਹਨੂੰ ਫੋਨ ਕਰ ਲਿਓ, ਏਜੰਟ ਨੂੰ ਫੋਨ ਕਰ ਲਿਓ।
ਸੱਤ ਲੱਖ ਵਿੱਚ ਕੈਨੇਡਾ ਦਾ ਵੀਜ਼ਾ। ਇਹਨੇ ਰਫਤਾਰ ਨੇ ਉੱਪਰਲੇ ਪਾਸੇ ਲਿਖਿਆ ਹੋਇਆ ਸੱਤ ਲੱਖ ਵਿੱਚ ਕੈਨੇਡਾ ਦਾ ਵੀਜ਼ਾ, ਨਾਲ ਦਿੱਤਾ ਵੀ ਸੰਪਰਕ ਕਰੋ। ਏਜੰਟ ਦਾ ਨੰਬਰ ਹੈਗਾ ਅਠਾਨਵੇਂ ਅਠਵੰਜਾ ਪੰਜਾਹ ਅਠਾਨਵੇਂ ਅਠਵੰਜਾ ਪੰਜਾਹ ਚੌਂਹਠ ਚੁਤਾਲੀ। ਮੈਂ ਕਹਿੰਦਾ ਚੈੱਕ
ਵਿੱਚ ਹਾਂ ਦਿਖਾ ਦਿਓ ਮਾੜੀ ਜੀ, ਇੱਕ ਪਿਕਚਰ ਦਿਖਾ ਦਿਓ ਮਾੜੀ, ਇੱਕ ਵਾਰ ਟਿਕਾ ਕੇ ਰੱਖ ਦਿਓ ਫੋਨ ਨੂੰ, ਲੱਗ ਜੂ ਪਤਾ ਆਪਣੇ। ਆ ਦੇਖੋ ਰਫਤਾਰ ਰਾਏ ਦੇ ਪੇਜ ਤੇ ਪਈ ਹੋਈ ਸੀ ਪੋਸਟ, ਇਹਨੇ ਡਿਲੀਟ ਕਰਤੀ ਆ ਸ਼ਾਇਦ ਹੁਣ। ਆਹ ਬੰਦਾ ਸੱਤ ਲੱਖ ਚ ਵੀਜ਼ਾ ਲਵਾ ਕੇ ਦੇ ਰਿਹਾ, ਜਿਹਨੇ ਲੈਣੀ ਸਾਤੋਂ ਫੋਟੋ ਮੰਗਾ ਸਕਦਾ ਬਾਈ। ਮੈਸੇਂਜਰ ਤੇ ਹੈਲੋ ਲਿਖ ਕੇ ਭੇਜ ਦਿਓ, ਚਾਹੇ ਮੈਨੂੰ ਭੇਜ ਦਿਓ ਚਾਹੇ ਰੋਮੀ ਵੀਰ ਨੂੰ, ਸਾਡੇ ਦੋਨਾਂ ਕੋਲ ਪਈ ਆ ਫੋਟੋ।
ਹੁਣ ਹੁਣ ਮੈਂ ਇੱਥੇ ਚੀਜ਼ਾਂ ਕਲੀਅਰ ਕਰ ਦਵਾਂ। ਇਹ ਹੋ ਗਿਆ ਇੱਕ ਬੰਦਾ, ਦੂਜੇ ਬੰਦੇ ਦੀ ਵੀਡੀਓ ਮੇਰੇ ਆ ਜਿਹੜੇ ਫੋਨ ਤੇ ਮੈਂ ਲਾਈਵ ਬਣਾ ਰਿਹਾ, ਜਗਦੀਪ ਰੰਧਾਵਾ, ਉਹ ਕਹਿੰਦਾ ਮੈਂ ਛੇ ਹਜ਼ਾਰ ਰੁਪਏ ਚ ਯੂਕੇ ਦਾ ਵੀਜ਼ਾ ਲਵਾ ਕੇ ਦਿੰਦਾ। ਉਹਦੀ ਵੀਡੀਓ ਮੇਰੇ ਕੋਲ ਪਈ ਆ ਆਹ ਫੋਨ ਦੇ ਉੱਤੇ, ਉਹ ਵੀ ਮੈਂ ਸੈਂਡ ਕਰ ਦੂੰ ਜਿਹਨੂੰ ਚਾਹੀਦੀ ਆ। ਹੁਣ ਮੈਨੂੰ ਸਿਰਫ ਇੱਕ ਗੱਲ ਦਾ ਜਵਾਬ ਚਾਹੀਦਾ ਵੀ ਜਦ ਆਪਣੇ ਕੋਲ ਇੰਨੇ ਘੱਟ ਪੈਸਿਆਂ ਦੇ ਵਿੱਚ ਬੰਦੇ ਹੈਗੇ ਨੇ ਜਿਹੜੇ ਵੀਜ਼ੇ ਲਵਾ ਕੇ ਦਿੰਦੇ ਨੇ, ਇਹ ਕਿਹੜੀ ਝਾਕਾਂ ਤੋਂ ਫਿਰਦੇ ਨੇ? ਇਹ ਕਿਉਂ ਸੱਠ ਲੱਖ ਦਿੰਦੇ ਨੇ? ਇਹ ਕਿਉਂ ਤੀਹ ਲੱਖ ਦਿੰਦੇ ਨੇ?
ਹਾਂ ਉਹੀ ਤਾਂ ਗੱਲ।
ਇਹ ਕਿਉਂ ਚਾਲੀ ਲੱਖ ਦਿੰਦੇ ਨੇ? ਇੱਕ ਪਾਸੇ ਅਸੀਂ ਏਜੰਟਾਂ ਤੋਂ, ਇਹਦਾ ਜਿਹੜਾ ਟੀਮ ਦਾ ਮੈਂਬਰ ਆ, ਇਹਦੀ ਟੀਮ ਦਾ ਮੈਂਬਰ ਜਿਹਨੂੰ ਇਹ ਆਪਣਾ ਉਸਤਾਦ ਸਮਝਦੇ ਨੇ ਭਾਨੇ ਨੂੰ, ਉਹ ਕਹਿ ਰਿਹਾ Punjab ਦੀ ਜਵਾਨੀ ਅਸੀਂ ਬਾਹਰ ਨਹੀਂ ਜਾਣ ਦੇਣੀ, ਅਸੀਂ Punjab ਦੀ ਜਵਾਨੀ ਅੰਦਰ ਰੱਖਣੀ ਆ, ਅਸੀਂ ਏਜੰਟਾਂ ਦੇ ਕੰਮ ਬੰਦ ਕਰਨੇ ਨੇ। ਦੂਜੇ ਪਾਸੇ ਆ ਤੋਤੀ ਬਦਮਾਸ਼ ਵਰਗੇ ਜਾ ਕੇ ਇਹ ਚੀਜ਼ਾਂ ਦੀ ਪ੍ਰਮੋਸ਼ਨ ਕਰ ਰਹੇ ਨੇ। ਇਹਨੂੰ ਸਵਾਲ ਇਹ ਪੁੱਛੋ ਵੀ ਤੇ ਆਪਣੇ ਪੇਜ ਤੋਂ ਇਹ ਵੀਡੀਓ ਡਿਲੀਟ ਕਿਉਂ ਕੀਤੀ? ਪਹਿਲਾ ਸਵਾਲ ਇਹ।
ਬਿਲਕੁਲ ਉਹ ਤਾਂ ਬਾਈ ਉਹੀ ਸ਼ੁਕਰ ਕਰੋ ਜਿਸ ਦਿਨ ਆਪਣੀ ਹੋਈ ਸੀ, ਜਿੱਦਣ ਮੈਂ ਭਾਨੇ ਸਿੱਧੂ ਤੇ ਮੈਨੂੰ ਨਹੀਂ ਪਤਾ ਸੀਗਾ ਲੋੜ ਪੈ ਜਾਣੀ ਆ। ਇਹਨੇ ਪਤਾ ਕਦੋਂ ਦੀ ਪਾਈ ਹੋਈ ਆ ਵੀਡੀਓ ਇਹ?
ਹੂੰ
ਜਦੋਂ ਮੈਨੂੰ ਯਾਦ ਆ ਜਨਵਰੀ ਦੀ ਸੀ ਵੀਡੀਓ ਇਹ। ਮੈਨੂੰ ਆਪਣੀ ਗੱਲ ਵੀ ਉਦੋਂ ਹੋਈ ਸੀਗੀ, ਉਦੋਂ ਮੈਨੂੰ ਵੀ ਨਹੀਂ ਸੀਗਾ ਇੰਨਾ ਕਿ ਹਾਂ ਵੀ ਉਦੋਂ ਵੀਡੀਓ ਆਈ, ਮੈਂ ਜਦੋਂ ਸਕਰੀਨਸ਼ਾਟ ਲੈ ਕੇ ਰੱਖ ਲਿਆ।
ਹੂੰ ਹੂੰ
ਮੈਂ ਕਿਹਾ ਕਈ ਵਾਰ ਪਤਾ ਲੱਗ ਜਾਂਦਾ ਬੰਦੇ ਨੂੰ, ਹਾਂ ਦੇਖ ਲਓ ਸਰਿਆ, ਮੈਂ ਕਿਹਾ ਐਡ ਕਰ ਰਿਹਾ ਬਾਈ। ਇਹਨੂੰ ਮੈਂ ਕਿਹਾ ਵੀ ਸੀ ਰਫਤਾਰ ਨੂੰ, ਮੈਂ ਕਿਹਾ ਇਹਨਾਂ ਮੇਰੀ ਗੱਲ ਵੀ ਹੋਈ ਸੀ ਕਿਸੇ ਮੁੱਦੇ ਤੇ, ਮੈਨੂੰ ਕਿਹਾ ਵੀ ਸੀ, ਮੈਂ ਕਿਹਾ ਆਪ ਤਾਂ ਤੁਸੀਂ ਐਡਾਂ ਕਰਦੇ ਫਿਰਦੇ ਹੋ ਯਾਰ। ਕਹਿੰਦਾ ਬਾਈ ਹਰੇਕ ਬੰਦਾ ਥੋੜਾ ਚੋਰ ਆ। ਮੈਂ ਕਿਹਾ ਅਸੀਂ ਨਹੀਂ ਕਹਿੰਦੇ, ਤੇਰਾ ਭਾਨਾ ਹੀ ਕਹਿੰਦਾ ਪਿਆ ਹਰੇਕ ਨੂੰ ਚੋਰ, ਹਰ ਬੰਦਾ ਚੋਰ ਥੋੜਾ ਵਾ। ਹੁਣ ਇੱਕ ਚੀਜ਼ ਆ ਬਾਈ, ਇਹ ਦੇਖਦੇ ਆ ਕਿ ਏਜੰਟ ਆ ਜੀ, ਏਜੰਟ ਦੇ ਦਫ਼ਤਰ ਵਿੱਚ ਪੰਦਰਾਂ ਵੀਹ ਬੰਦੇ ਕੰਮ ਕਰਦੇ ਆ, ਉਹਨਾਂ ਨੂੰ ਸੈਲਰੀ ਦਿੰਦੇ ਆ, ਤੇ ਉਹਨੇ ਲੱਖਾਂ ਰੁਪਈਆ ਲਾਇਆ, ਤੁਹਾਡਾ ਕੀ ਜਾਣਾ?
ਹੂੰ
ਤੁਸੀਂ ਤਾਂ ਮਾੜੀ ਜਾ ਕੇ ਲਾਈ ਪਾ ਦੇਣਾ, ਅਗਲੇ ਦਾ ਬਿਜ਼ਨਸ ਠੱਪ। ਦੇਖਣਾ ਵੀ ਨਹੀਂ ਗਲਤੀ ਕਿਹਦੀ ਆ, ਸੁਣਨੀ ਵੀ ਨਹੀਂ ਗਲਤੀ ਕਿਹਦੀ ਆ।
ਨਾ ਨਾ ਪਹਿਲਾਂ ਰਣਜੋਤ ਰਣਜੋਤ ਪਹਿਲਾਂ ਵੀਰੇ ਮੈਨੂੰ ਇਹ ਗੱਲ ਕਲੀਅਰ ਕਰੋ ਵੀ ਏਜੰਟ ਕੋਈ ਗੈਂਗਸਟਰ ਨੇ? ਪਹਿਲਾਂ ਮੈਨੂੰ ਗੱਲ ਕਲੀਅਰ ਕਰੋ ਇਹ ਵੀ ਤੁਹਾਡੇ ਘਰੇ ਆ ਕੇ ਤੁਹਾਡੇ ਕੰਨ ਦੇ ਉੱਤੇ ਇੱਕਣ ਬੰਦੂਕ ਰੱਖ ਕੇ ਤੁਹਾਨੂੰ ਕਹਿੰਦੇ ਨੇ ਵੀ ਸੱਠ ਲੱਖ ਰੁਪਈਆ ਭਰਾ।
ਹਾਂ ਬਿਲਕੁਲ ਇਹੀ ਗੱਲ, ਇਹੀ ਉਹਨੇ ਹੁਣ ਭਾਨੇ ਨੇ ਅੱਜ ਜਿਹੜੀ ਵੀਡੀਓ ਤੁਸੀਂ ਗੱਲ ਕਰਦੇ ਹੋ, ਉਹ ਚ ਇਹੀ ਗੱਲ ਕੁਲਵਿੰਦਰ ਬਿੱਲੇ ਦਾ ਕਹਿੰਦਾ ਕਿ ਕੁਲਵਿੰਦਰ ਬਿੱਲੇ ਦੇ ਘਰ ਦੇ ਬਾਹਰ ਧਰਨਾ ਲਾਓ। ਕਿਉਂ ਲਾਓਗੇ ਤੁਸੀਂ ਭਾਈ ਕਿਸੇ ਦੇ? ਉਹਨੇ ਕਿਹਾ ਵਾ, ਉਹਨੇ ਉਹਨੇ ਸਿਰਫ ਐਡ ਕਰਕੇ ਫੋਟੋ ਲਾਤੀ, ਇੱਕ ਐਡ ਕਰਤੀ।
ਉਹਨੇ ਪੈਸੇ ਦਵਾਈ ਸੀ, ਪੈਸੇ।
ਉਹਨੇ ਥੋੜਾ ਕਿਹਾ ਕਿ ਕਿਸੇ ਨੂੰ ਫੋਨ ਕਰਕੇ ਕਿ ਮੇਰੀ ਜ਼ਿੰਮੇਵਾਰੀ ਹੈ, ਤੁਸੀਂ ਪੈਸੇ ਦੇ ਦਿਓ। ਕਿਹਾ ਕਿਸੇ ਨੇ?
ਹੂੰ
ਗੱਗੂ ਗਿੱਲ ਨੇ ਕਿਹਾ ਵੀ ਆਪਣੇ ਗੱਗੂ ਗਿੱਲ ਨੇ ਕਿਹਾ, ਜਾਂ ਫਿਰ ਜਾਂ ਕੁਲਵਿੰਦਰ ਬਿੱਲੇ ਨੇ ਕਿਹਾ, ਜਾਂ ਫਿਰ ਆਪਣੇ ਕਰਤਾਰ ਚੀਮੇ ਨੇ ਕਿਹਾ, ਜਾਂ ਜਿਹੜਾ ਵੀ ਕੋਈ ਕਰਦਾ ਐਡ, ਕਿਸੇ ਨੇ ਇਹ ਤਾਂ ਨਹੀਂ ਕਿਹਾ ਇੱਕ ਇੱਕ ਲਾ ਕੇ ਇਹ ਮੇਰੀ ਜ਼ਿੰਮੇਵਾਰੀ ਆ।
ਉਹ ਕਹਿਣ ਨੂੰ ਤਾਂ ਕਹਿਣ ਨੂੰ ਤਾਂ ਕਹਿਣ ਨੂੰ ਤਾਂ ਮੈਂ ਇਹ ਵੀ ਕਹਿ ਸਕਦਾ ਵੀ ਭਾਈ ਭਾਨਾ ਸਿੱਧੂ ਪਹਿਲਾਂ ਫੇਰਨ ਲਵਲੀ ਦੀ ਕਰਦਾ ਰਿਹਾ ਪਬਲਿਸਿਟੀ, ਸਮਝਦਾ ਗੱਲ ਤੂੰ? ਕਹਿਣ ਨੂੰ ਤਾਂ ਬਹੁਤ ਕੁਝ ਹੋ ਸਕਦਾ। ਇਹ ਇਹ ਜਿਹੜੇ ਲੋਕ ਨੇ ਹਨਾ, ਇਹ ਜਿਹੜੇ ਲੋਕ ਨੇ, ਇਹਨਾਂ ਨੂੰ ਸਮਝਣੋ, ਇਹਨਾਂ ਨੂੰ ਸਮਝੋ ਇਹ ਤੁਹਾਨੂੰ ਕਿਵੇਂ ਪਾਗਲ ਬਣਾ ਰਹੇ ਨੇ, ਕਿਵੇਂ ਤੁਹਾਡੇ ਮੂਹਰੇ। ਇੱਕ ਪਾਸੇ ਤਾਂ ਇਹਨਾਂ ਨੇ ਉਦਣ ਜਿੰਨੇ ਵੀ ਆਪਣਾ ਯੂਥ ਸੀਗਾ ਦਿੱਲੀ ਲਈ ਇਹਨਾਂ ਨੇ ਤਿਆਰ ਕੀਤਾ, ਉਹ ਉਹਨਾਂ ਪਿੱਛੇ ਲੜੇ ਨੇ ਇਹ, ਠੀਕ ਆ। ਉਹ ਤੋਂ ਬਾਅਦ ਇਹ ਆਪਣੇ ਆਪਣੇ ਘਰੇ ਬੈਠੇ ਨੇ, ਇੱਕ ਰੈਲੀਆਂ ਕੱਢਣ ਲੱਗਿਆ ਹੋਰ ਪਾਸੇ ਆ, ਦੂਜਾ ਲਈ ਬੈਠਾ ਸੰਗਤ ਦਰਸ਼ਨ। ਮੈਨੂੰ ਇਹ ਚੀਜ਼ ਦਾ ਗੱਲ ਦਾ ਜਵਾਬ ਦਿਓ, ਜੇ ਅੱਜ ਉੱਥੇ ਅੱਜ ਆਪਣੇ ਖਨੌਰੀ ਬਾਰਡਰ ਜਾਂ ਸ਼ੰਭੂ ਦੇ ਸ਼ੰਭੂ ਬਾਰਡਰ ਦੇ ਉੱਤੇ ਗਾਹਾਂ ਵਾਲੀ ਜਿਹੜੀ ਉਦਣ ਗੱਲ ਹੋ ਕੇ ਹਟੀ ਆ, ਜੇ ਕੋਈ ਅਣਹੋਣੀ ਘਟਨਾ ਉੱਥੇ ਹੋ ਜਾਵੇ ਤਾਂ ਉਹਦਾ ਜ਼ਿੰਮੇਵਾਰ ਕੌਣ ਆ? ਦੱਸੋ ਮੈਨੂੰ।
ਬਿਲਕੁਲ। ਦੇਖੋ ਹੁਣ ਜੇ ਪੈਸਾ ਹੀ ਬਣਾਉਣਾ ਹੁੰਦਾ ਬਾਈ, ਮੈਨੂੰ ਡੇਲੀ ਗੁਰੂ ਮਹਾਰਾਜ ਦੀ ਸਹੁੰ ਲੱਗੇ ਡੇਲੀ ਦੋ ਤਿੰਨ ਬੰਦਿਆਂ ਦੇ ਫੋਨ ਆਉਂਦੇ ਏਜੰਟਾਂ ਦੇ, ਉਹ ਇੰਨੇ ਹੀ ਕਹਿੰਦੇ ਨੇ ਮੈਨੂੰ, ਕਹਿੰਦੇ ਆ ਕੇ ਬਸ ਸਾਡੇ ਕੋਲ ਆ ਕੇ ਵੀਡੀਓ ਪਾ ਜਾ ਰਣਜੋਤ, ਮਹੀਨੇ ਦੀ ਤੈਨੂੰ ਦੱਸ ਕਿੰਨੇ ਪੈਸੇ ਦੇ ਦੇਣ ਨੂੰ ਤਿਆਰ ਆ, ਸਾਡੇ ਕੋਲ ਆ ਕੇ ਬਹਿ ਕੇ ਵੀਡੀਓ ਪਾ ਜਾ।
ਹੂੰ ਹਾਂ ਹੂੰ ਹੂੰ
ਕਹਿੰਦਾ ਇੰਨਾ ਵਿਸ਼ਵਾਸ ਕਹਿੰਦਾ ਤੇਰਾ ਲੋਕਾਂ 'ਚ ਬਣਿਆ। ਮੈਂ ਕਿਹਾ ਬਾਈ ਮੇਰੇ ਤੇ ਵਿਸ਼ਵਾਸ ਬਣਿਆ, ਪਰ ਮੈਂ ਵਿਸ਼ਵਾਸ ਬਣਾ ਕੇ ਰੱਖਣਾ ਚਾਹੁੰਦਾ, ਮੈਂ ਪੈਸੇ ਲਈ ਕੰਮ ਨਹੀਂ ਕਰ ਰਿਹਾ, ਇਹ ਜਿਹੜਾ ਵੀ ਕਰ ਰਿਹਾ ਵਾਂ ਚੱਕਰ ਇਹ ਆ, ਮੈਂ ਬਣਾਉਣ ਨੂੰ ਬਾਈ ਜਦੋਂ ਮਰਜ਼ੀ ਬਣੀ ਵੀਡੀਓ ਜਿੰਨੀ ਮਰਜ਼ੀ ਪਾ ਦਵਾਂ, ਏਦਾਂ ਕਰ ਦਵਾਂ, ਪਰ ਸਾਡਾ ਜ਼ਮੀਰ ਨਹੀਂ ਮੰਨਦਾ ਨਾ ਅੰਦਰੋਂ।
ਹੂੰ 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 ਹੂੰ
ਪਰ ਮੈਂ ਮੰਨ ਗਿਆ ਬੰਦਾ ਸਹੀ ਆ, ਚਲੋ ਮੈਂ ਮੰਨ ਗਿਆ, ਕੱਲ ਨੂੰ ਉਹਨੇ ਕਿਸੇ ਨਾਲ ਕਰ ਲਈ ਗੱਦਾਰੀ, ਨਾਮ ਤਾਂ ਮੇਰਾ ਖਰਾਬ ਹੋਣਾ ਨਾ, ਨਾਮ ਤਾਂ ਮੇਰਾ ਹੋਣਾ ਨਾ।
ਹੂੰ ਉਹ ਕਹਿ ਤਾਂ ਰਿਹਾ ਉਹ। ਉਹ ਯਾਰ ਦੇਖੋ, ਜੇ ਕੋਈ ਬੰਦਾ ਕਿਸੇ ਨੂੰ ਸੱਦਦਾ ਰਣਜੋਤ, ਹੁਣ ਦੇਖ, ਹੁਣ ਬਹੁਤ ਫਰੈਂਡ ਨੇ ਆਪਣੇ ਇੰਡੀਆ ਦੇ ਵਿੱਚ, ਜੇ ਕੋਈ ਬੰਦਾ ਕਿਸੇ ਨੂੰ ਸੱਦਦਾ ਆਪਾਂ ਉਹਦੇ ਕੋਲ ਜਾਂਦੇ ਆ, ਉਹ ਚਾਹੇ ਅਕਾਲੀ ਨਾਲ ਰਲਿਆ ਹੋਵੇ, ਚਾਹੇ ਉਹ ਕਾਂਗਰਸੀ ਨਾਲ ਰਲਿਆ ਹੋਵੇ, ਚਾਹੇ ਉਹ ਕਿਸੇ ਆਮ ਆਦਮੀ ਪਾਰਟੀ ਨਾਲ ਹੋਵੇ, ਪਰ ਹੈਗਾ ਤਾਂ ਸਾਡਾ ਫਰੈਂਡ ਆ ਨਾ, ਉਹਦੀ ਆਪਣੀ ਚੁਆਇਸ ਆ, ਉਹਦੀ ਆਪਣੀ ਚੁਆਇਸ, ਜਿੱਧਰ ਨੂੰ ਮਰਜ਼ੀ ਜਾਵੇ ਉਹ।
ਬਿਲਕੁਲ
ਹੁਣ ਕਹਿਣ ਨੂੰ ਤਾਂ ਸਿੱਧੂ ਮੂਸੇਵਾਲਾ ਵੀ ਸੀਗਾ ਇਹਨਾਂ ਦਾ ਫਰੈਂਡ, ਇਹ ਉਹ ਜਦ ਕਾਂਗਰਸ ਦੇ ਵਿੱਚ ਗਿਆ, ਕਾਂਗਰਸ ਦੇ ਵਿੱਚ ਗਿਆ, ਇਹ ਬਹੁਤ ਟੱਪੇ ਨੇ ਸਾਰੇ ਜਣੇ, ਵਿੱਚੇ ਪਾਪ ਦੂਜਾ ਸੱਦਣਾ ਹੋਇਆ, ਵਿੱਚ ਆ ਭਾਨਾ ਸਿੱਧੂ ਹੋ ਗਿਆ।
ਬਿਲਕੁਲ ਬਿਲਕੁਲ
ਹੁਣ ਜਦ ਸੁਖਪਾਲ ਸਿੰਘ ਖਹਿਰਾ ਖੁਦ ਕਾਂਗਰਸ ਦਾ ਬੰਦਾ, ਉਹਦੀ ਵਾਰ ਨੂੰ ਕਿਉਂ ਚੁੱਪ ਨੇ? ਉਹਦੀ ਵਾਰ ਨੂੰ ਕਿਉਂ ਚੁੱਪ ਨੇ? ਉਹਨੂੰ ਕਿਉਂ ਕਹਿੰਦੇ ਨੇ ਜੀ ਸੁਖਪਾਲ ਸਿੰਘ ਖਹਿਰਾ ਬਹੁਤ ਵਧੀਆ ਬੰਦਾ, ਇਹਦਾ ਮਤਲਬ ਸਿੱਧੂ ਮੂਸੇਵਾਲਾ ਘਟੀਆ ਹੋ ਗਿਆ? ਇਹ ਚੀਜ਼ ਦਾ ਜਵਾਬ ਦੇਣੇ।
ਬਿਲਕੁਲ। ਆ ਹੁਣ ਇੱਕ ਨੇ ਲਿਖੀ ਹੈ, ਕਹਿੰਦਾ ਦੀਪ ਨਾਲ ਜੇ ਤੁਹਾਡੀ ਫੋਟੋ ਹੈਗੀ ਆ ਤਾਂ ਸ਼ੇਅਰ ਕਰੋ। ਮੈਂ ਇੱਕ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਬਾਈ, ਇੱਕ ਮਿੰਟ।
ਹਾਂ, ਸਾਡੇ ਨਾਲ ਸਾਡੇ ਕੋਲ ਨਹੀਂ।
ਸਾਡੀ ਤਾਂ ਫੋਟੋ ਹੈ ਨੀ ਗੀ, ਸਾਡੀ ਤਾਂ ਫੋਟੋ, ਮੈਂ ਖੁਦ ਕਹਿੰਦਾ ਕਿ ਮੇਰੀ ਮੇਰੀ ਫੋਟੋ ਹੈ ਨੀ ਗੀ, ਚਲੋ ਰੋਮੀ ਬਾਈ ਦੀ ਵੀ ਹੈ ਨੀ ਗੀ ਫੋਟੋ। ਮੈਂ ਇੱਕ ਗੱਲ ਦਾ ਸਵਾਲ ਪੁੱਛਦਾ ਵਾਂ ਕਿ ਭਗਤ ਸਿੰਘ ਨੂੰ ਸਾਰੇ ਆਪਾਂ ਹੀਰੋ ਮੰਨਦੇ ਆ, ਮੰਨਦੇ ਆ ਨਾ ਬਾਈ, ਮੰਨਦੇ ਆ ਨਾ ਆਪਾਂ?
ਹੂੰ
ਆਪਾਂ ਸਾਰੇ ਬੰਦੇ ਕਿਤੇ ਭਗਤ ਸਿੰਘ ਨਾਲ ਮਿਲ ਕੇ ਫੋਟੋ ਖਿਚਾਈ ਸੀਗੀ ਪਹਿਲਾਂ, ਤੇ ਉਦੋਂ ਮੰਨਣ ਲੱਗਿਆ ਉਹਨੂੰ ਹੀਰੋ ਆਪਾਂ?
ਹੂੰ ਹੂੰ
ਮੈਨੂੰ ਇੱਕ ਗੱਲ ਦਾ ਜਵਾਬ ਦੇਣ ਇਹ।
ਨਾ ਨਾ, ਇਹ ਜਿਹੜੀ ਦੀਪ ਦੀ ਇਹ ਬਹੁਤ ਜਿਹੜੀਆਂ ਭਾਨੇ ਦੀਆਂ ਭੇਡਾਂ ਨੇ, ਇਹ ਫੇਕ ਆਈਡੀ ਤੋਂ ਆ ਕੇ ਦੀਪ ਦੀ ਬੌਗਰ ਰੱਖਦੇ ਵੀ ਦੀਪ ਨਾਲ ਫੋਟੋ ਦਿਖਾਓ।
ਮੈਨੂੰ ਇੱਕ ਗੱਲ ਦਾ ਜਵਾਬ ਦੇਣ ਇਹ। ਹਾਂ ਹਾਂ
ਹੁਣ ਪਹਿਲਾਂ ਮੈਨੂੰ ਇਹ ਦੱਸੋ, ਅਸੀਂ ਦੀਪ ਦੀ ਪ੍ਰਾਪਰਟੀ ਲੈਣੀ ਆ ਕਿ ਦੀਪ ਦੇ ਅਸੀਂ ਜਿਹੜਾ ਉਹਦੇ ਬਿਜ਼ਨਸ ਚੱਲਦਾ ਸੀ ਇੰਡੀਆ ਵਿੱਚ ਉਹ ਆਪਣੇ ਨਾਂ ਕਰਾਉਣਾ ਸੀ? ਉਹਦੇ ਇਨਸਾਫ ਲਈ ਲੜ ਰਹੇ ਹਾਂ ਅਸੀਂ, ਉਹਦੇ ਗੱਲ ਕਰ ਰਹੇ ਹਾਂ।
ਬਿਲਕੁਲ, ਅਸੀਂ ਤਾਂ ਬਾਈ ਉਹ ਮੈਂ ਉਹੀ ਤਾਂ ਕਹਿ ਰਿਹਾ ਬਾਈ।
ਤੁਹਾਨੂੰ ਪ੍ਰੂਫ ਤਾਂ ਵੀਡੀਓ ਕਾਲਾਂ ਤੱਕ ਵੀ ਆਪਣੀ ਉਹਦੀਆਂ ਆਡੀਓ ਕਾਲਾਂ ਤੱਕ ਜਿਹੜੀਆਂ ਮੈਨੂੰ ਆਈਆਂ ਹੋਈਆਂ ਨੇ ਉਹ ਵੀ ਦਿਖਾ ਚੁੱਕੇ ਆ। ਤੁਸੀਂ ਫੁੱਦੂ ਹੋ ਕਿ ਤੁਹਾਨੂੰ ਚੀਜ਼ਾਂ ਦਾ ਪਤਾ ਨਹੀਂ ਲੱਗਦਾ? ਅਨਪੜ੍ਹ ਹੋ ਤੁਸੀਂ।
ਨਹੀਂ ਯਾਰ ਬਾਈ, ਜੇ ਬੰਦੇ ਨਾਲ ਨਹੀਂ ਫੋਟੋ ਹੈਗੀ ਉਹ ਬੰਦਾ ਦੇਖ। ਹੁਣ ਬਾਈ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਮੈਂ ਦੀਪ ਬਾਈ ਦੇ ਭੋਗ ਤੇ ਗਿਆ ਸੀ ਫਤਿਹਗੜ੍ਹ ਸਾਹਿਬ, ਲੱਖਾਂ ਦਾ ਇਕੱਠ ਸੀ, ਕਿਤੇ ਉਹ ਸਾਰਾ ਬੰਦੇ ਦੀਪ ਬਾਈ ਨੂੰ ਮਿਲੇ ਹੋਣਗੇ ਕਿਤੇ?
ਹੂੰ ਉਹ ਨਾਲੇ ਯਾਰ ਦੇਖ, ਮੇਰੀ ਗੱਲ ਸੁਣੋ ਪਹਿਲਾਂ।
ਮੈਨੂੰ ਇੱਕ ਚੀਜ਼ ਦਾ ਜਵਾਬ ਦਿਓ।
ਦੀਪ ਇੱਕ ਦਿਨ ਦੇ ਵਿੱਚ ਹਜ਼ਾਰਾਂ ਬੰਦਿਆਂ ਨਾਲ ਗੱਲ ਕਰਦਾ ਸੀਗਾ। ਹੁਣ ਮੈਨੂੰ ਆਪਾਂ ਨੂੰ ਕਿੰਨੇ ਫੋਨ ਆ ਰਹੇ ਨੇ, ਆਪਾਂ ਨੂੰ ਕਿੰਨੇ ਫੋਨ ਆਉਂਦੇ ਨੇ? ਆਹ ਫੋਨ ਦੇ ਉੱਤੇ ਹਜੇ ਮੇਰੇ ਕੋਲ ਪੰਜਾਹ ਕਾਲਾਂ ਇਹੋ ਜਿਹੀਆਂ ਆਈਆਂ ਜਿਹੜੀਆਂ ਮੈਂ ਚੱਕੀਆਂ ਹੀ ਨਹੀਂ ਹੈਗੀਆਂ, ਤੇ ਉਸ ਤੋਂ ਜ਼ਿਆਦਾ ਦੁੱਗਣੀਆਂ ਮੈਂ ਲੋਕਾਂ ਨਾਲ ਗੱਲ ਕਰ ਚੁੱਕਿਆ। ਕਿੰਨੇ ਲੋਕਾਂ ਨਾਲ ਗੱਲਬਾਤ ਹੋਈ ਹੈ ਮੇਰੀ, ਤੇ ਕਿਹਦੇ ਕੋਲ ਕੋਈ ਮੇਰੀ ਰਿਕਾਰਡਿੰਗ ਪਈ ਹੋਊ, ਹੋ ਸਕਦਾ ਕਿਹਦੇ ਕੋਲ ਮੇਰੀ ਚਾਟਿੰਗ ਤੱਕ ਵੀ ਪਈ ਹੋਊਗੀ। ਇਹਦਾ ਮਤਲਬ ਥੋੜਾ ਬਣਦਾ ਵੀ ਹਾਂ ਮੈਂ ਉਹ ਬੰਦੇ ਨੂੰ ਜਾਣਦਾ ਨਾ, ਇਹ ਤਾਂ ਗੱਲ ਨਹੀਂ ਬਣਦੀ।
ਇੱਕ ਚੀਜ਼ ਹੋਰ ਆ, ਬੈਨੀਪਾਲ ਮੈਨੂੰ ਮੈਸੇਂਜਰ ਤੇ ਕਾਲ ਕਰ ਲਈ ਮੇਰੇ ਕੋਲ। ਮੈਂ ਖੁਦ ਕਹਿੰਦਾ, ਮੈਂ ਆਪਣੀ ਹਰੇਕ ਇੰਟਰਵਿਊ, ਬਾਈ ਨੂੰ ਵੀ ਪਤਾ ਵਾ, ਮੈਂ ਆਪਣੀ ਹੁਣ ਨਹੀਂ ਪਹਿਲਾਂ ਵੀ ਕਿਹਾ ਹੋਇਆ ਹਰੇਕ ਇੰਟਰਵਿਊ 'ਚ ਕਿ ਨਾ ਮੈਂ ਦੀਪ ਬਾਈ ਨੂੰ ਅੱਜ ਤੱਕ ਮਿਲਿਆ ਵਾਂ ਤੇ ਨਾ ਕਦੇ ਉਹਦੇ ਨਾਲ ਗੱਲ ਹੋਈ ਆ ਦੀਪ ਬਾਈ ਨਾਲ ਮੇਰੀ। ਮੈਂ ਅੱਜ ਹਰੇਕ ਇੰਟਰਵਿਊ 'ਚ ਕਿਹਾ, ਪੁਰਾਣੀ ਤੇ ਪੁਰਾਣੀ, ਨਵੀਂ ਤੋਂ ਨਵੀਂ। ਪਹਿਲੀ ਗੱਲ। ਦੂਜੀ ਗੱਲ, ਮੇਰੇ ਕੋਲ ਇੱਕ ਡਿਟੇਲ ਪਈ ਆ, ਕਾਲ ਡਿਟੇਲ ਸੋਨੀਆ ਮਾਨ ਨਾਲ ਜਦੋਂ ਮੇਰੀ ਬਹਿਸ ਹੋਈ ਸੀ ਦੀਪ ਬਾਈ ਦੇ ਰਿਗਾਰਡਿੰਗ, ਉਹ ਮੇਰੇ ਕੋਲ ਪਿਆ, ਪ੍ਰੂਫ ਲੈ ਲਿਓ ਮੇਰੇ ਤੋਂ ਜਿਹਨੇ ਲੈਣਾ।
ਉਹ ਯਾਰ ਬਾਈ ਰਣਜੋਤ, ਮੇਰੀ ਗੱਲ ਸੁਣ ਲੈ ਯਾਰ, ਅਸੀਂ ਪ੍ਰੂਫ ਆਹ ਲੜੀ ਬੁੱਚੀ ਨੂੰ ਦੇ ਕੇ ਕਰਨਾ ਕੀ ਆ, ਮੈਨੂੰ ਪਹਿਲਾਂ ਇਹ ਦੱਸੋ। ਅਸੀਂ ਲੜ ਕਿਹੜੀ ਚੀਜ਼ ਪਿੱਛੇ ਰਹੇ ਆ? ਅਸੀਂ ਦੀਪ ਦੀ ਪ੍ਰਾਪਰਟੀ ਪਿੱਛੇ ਲੜ ਰਹੇ ਆ ਵੀ ਅਸੀਂ ਪ੍ਰਾਪਰਟੀ ਲੈਣੀ ਆ, ਮੈਂ ਫਿਰ ਗੱਲ ਕਹਿ ਦਿੰਦਾ ਇਹ।
ਬਸ ਅਸੀਂ ਇਨਸਾਫ ਲਈ ਲੜ ਰਹੇ ਹਾਂ ਉਹਦੇ।
ਅਸੀਂ ਲੜ ਰਹੇ ਆ ਉਹਦੇ ਇਨਸਾਫ ਲਈ, ਅਸੀਂ ਤੋਰ ਰਹੇ ਆ ਉਹਦੀ ਸੋਚ ਨੂੰ ਗਾਹਾਂ ਤੋਰ ਕੇ। ਹਾਂ, ਜਿਹੜੇ ਬੰਦੇ ਨੇ ਉਹਦੇ ਨਾਂ ਤੇ ਰੋਟੀਆਂ ਸੇਕੀਆਂ ਨੇ, ਉਹ ਚਾਹੇ ਵੀਰ ਜੀ ਸੁੱਖਾ ਹੋਵੇ, ਚਾਹੇ ਉਹ ਤੇਰੇ ਦੂਜੇ ਨਾਲ ਦੇ ਨਾਲ ਜਿਹੜੇ ਤੇਰੇ Punjab ਦੇ ਵਿੱਚ ਰਹਿੰਦੇ ਨੇ ਉਹ ਹੁਣ ਉਹ ਉਹ ਕੰਮ ਉਹਦਾ ਕਰਦੇ ਰਹੇ ਨੇ। ਅਸੀਂ ਇੱਕ ਵੀ ਨਾਂ ਦੀਪ ਸਿੱਧੂ ਦੇ ਨਾਂ ਤੇ ਉੱਤੇ ਇੱਕ ਵੀ ਰੁਪਈਆ ਕਿਸੇ ਤੋਂ ਫੜਿਆ ਹੋਵੇ, ਅਗਲਾ ਦਿੱਤੇ ਉਹ ਹੋਣਗੇ, ਉਹ ਸਾਡੇ ਕੋਲ ਪ੍ਰੂਫ ਪਏ ਨੇ। ਸਾਡੇ ਕੋਲ ਕੀ ਲੋਕਾਂ ਨੂੰ ਦਿੱਤਾ ਉਹ ਤੁਹਾਨੂੰ ਦੱਸਣ ਦੀ ਕਿਸੇ ਨੂੰ ਲੋੜ ਨਹੀਂ ਹੈਗੀ।
ਬਿਲਕੁਲ ਆ ਜਿਹੜਾ
ਆਹ ਬਾਈ ਇੱਕ ਇੱਕ ਸਵਾਲ ਪੁੱਛ ਰਿਹਾ ਵਿਪਨ ਬਾਈ, ਕਹਿੰਦਾ ਰਫਤਾਰ ਦੇ ਕੁਟਾਪੇ ਵਾਲੀ ਗੱਲ ਦੱਸੋ। ਰਫਤਾਰ ਦਾ ਕਟਾਪਾ ਜਿੱਦਣ ਹੋਊਗਾ ਨਾ, ਉਦੋਂ ਜਿੱਦਣ ਹੋਊਗਾ ਉਹ ਤੁਹਾਨੂੰ ਸਾਰੇ Punjab ਦੇ ਵਿੱਚ ਪਤਾ ਲੱਗੂਗਾ A to Z ਤੱਕ। ਉਹ ਕਿਸੇ ਬੰਦੇ ਨੇ ਕੋਈ ਵੀਡੀਓ ਐਡਿਟ ਕੀਤੀ ਹੋਈ ਸੀਗੀ, ਉਹ ਉਹ ਤਾਂ ਉਹ ਚੀਜ਼
ਬਿਲਕੁਲ ਉਹੀ ਮੈਨੂੰ ਫੋਨ ਆ ਰਹੇ, ਮੈਂ ਇਹੀ ਕਿਹਾ, ਮੈਂ ਕਿਹਾ ਜਿੱਧਰ ਕਟਾਪਾ ਹੋਊਗਾ ਭਾਈ, ਇੱਕ ਮੂੰਹ ਤੇ ਕੱਪੜਾ ਪਾ ਕੇ ਥੋੜਾ ਹੋਊਗਾ, ਇੱਕ ਸਰੇਆਮ ਹੋਊਗਾ।
ਹੂੰ ਹਾਂ ਹਾਂ ਹੂੰ
ਉਹ ਕਿਸੇ ਨੇ ਬਣਾ ਕੇ ਪਾਤੀ। ਉਹ ਬੈਨੀਪਾਲ ਬੈਨੀਪਾਲ ਅਸੀਂ ਸੇਕਦੇ ਆ ਰੋਟੀਆਂ, ਤੂੰ ਸਕਾਉਣਾ ਕਿਉਂ ਆ?
ਆ ਇਹਨੇ ਹੁਣ ਮੈਨੂੰ ਹੁਣ ਮੈਨੂੰ ਮੈਨੂੰ ਇਹਨੇ ਮੈਸੇਜ ਲਿਖਿਆ, ਇਹਨੇ ਮੈਸੇਜ ਲਿਖਿਆ ਦੇ ਥੱਲੇ, ਕਹਿੰਦਾ ਰੋਟੀ, ਕਹਿੰਦਾ ਰੋਮੀ ਤੂੰ ਦੇਖ ਮੰਨ ਚਾਹੇ ਨਾ ਮੰਨ, ਮੇਰੀ ਗੱਲ ਸੁਣ ਲੈ ਪ੍ਰਧਾਨ, ਜਿਹੜੀ ਕੰਟਰੀ 'ਚ ਮੈਂ ਰਹਿਣਾ ਨਾ, ਆ ਰਣਜੋਤ ਨੂੰ A to Z ਤੱਕ ਸਾਰਾ ਕੁਝ ਮੇਰਾ ਪਤਾ।
ਨਹੀਂ, ਇੱਕ ਚੀਜ਼ ਦਾ ਜਵਾਬ ਦੇ ਭਾਈ, ਇੱਕ ਚੀਜ਼ ਦਾ ਜਵਾਬ ਦਵੇ। ਇਹ ਰੋਟੀਆਂ ਨਹੀਂ ਨਹੀਂ
ਮੇਰਾ ਇੱਕ ਯੂਰੋ ਨਾ, ਇੱਕ ਯੂਰੋ ਮੇਰਾ ਨੱਬੇ ਰੁਪਏ ਤੋਂ ਉੱਤੇ ਚੱਲਦਾ Punjab ਦੇ ਵਿੱਚ, ਇੰਡੀਆ ਦੇ ਵਿੱਚ, ਸਮਝਦਾ ਗੱਲ ਤੂੰ? ਤੇ ਜਿੰਨੇ ਮੈਂ ਮਹੀਨੇ ਦੇ ਪੈਸੇ ਲੈਂਦਾ ਮੈਂ ਨਾ, ਉਹਨਾਂ ਤੁਹਾਡਾ ਮਿਨਿਸਟਰ ਤੱਕ ਨਹੀਂ ਲੈਂਦਾ ਹੁਣ। ਇਹ ਪ੍ਰੂਫ ਲਿਖ ਕੇ ਗਾਰੰਟੀ ਵਿੱਚ ਲਿਖ ਕੇ ਦੇਣਾ ਤੈਨੂੰ ਮੈਂ ਚੀਜ਼ ਇਹ, ਸਮਝਦਾ ਗੱਲ?
ਆ ਦੇਖ, ਲਿਖ ਰਿਹਾ ਰਣਜੋਤ ਬੰਦਾ ਭੋਲਾ।
ਇਹ ਬੰਦਾ ਕਹਿੰਦਾ ਮੈਂ ਰੋਟੀਆਂ ਦੀਪ ਸਿੱਧੂ ਦੇ ਨਾਂ ਤੇ ਸੇਕੂੰਗਾ।
ਨਹੀਂ ਇੱਕ ਮਿੰਟ, ਆ ਦੇਖ,
ਪੂਰਾ ਜਿਹੜੀ ਖੜਦਾ ਮੈਂ ਦੱਸ ਦਵਾਂ, ਅੱਜ ਮੈਂ ਤੱਕ ਕਿਸੇ ਨੂੰ ਦੱਸਿਆ ਨਹੀਂ, ਮੈਂ ਅੱਜ ਫੇਰ ਕਲੀਅਰ ਕਰ ਦਵਾਂ।
ਐਨਜੀਓ ਚੱਲ ਰਹੀ ਆ, ਕਿੰਨੇ ਮੈਂਬਰ ਨੇ ਉਹਦੇ ਐਨਜੀਓ ਦੇ? ਉਹਦਾ ਨਾਮ ਹੈਗਾ ਗੁਰੂ ਨਾਨਕ ਦੇਵ ਜੀ ਚੈਰਿਟੀ ਕਲੱਬ ਇਟਲੀ ਵਾਲਾ, ਸੁਣ ਲਓ ਧਿਆਨ ਨਾਲ। ਉਹ ਐਨਜੀਓ ਚੱਲ ਰਹੀ ਆ, ਉਹਦੇ ਸਾਰੇ ਮੈਂਬਰ ਆ ਅਸੀਂ। ਇਹ ਮੈਂ ਦੱਸਣਾ ਨਹੀਂ ਚਾਹੁੰਦਾ ਸੀ, ਪਰ ਇਹ ਬੰਦੇ ਨੇ ਦੱਸਣ ਤੇ ਮਜਬੂਰ ਕਰਤਾ ਮੈਨੂੰ।
ਉਹ ਬਾਈ ਲੋੜ ਹੀ ਨਹੀਂ, ਕੀ ਫਾਇਦਾ ਯਾਰ।
ਕਦੇ ਤੁਸੀਂ ਜਾ ਕੇ ਸਾਡੇ ਕੋਲ ਯਾਰ ਤੁਸੀਂ ਇਹ ਬੰਦੇ ਆ ਨਾ, ਇਹ ਬੰਦੇ ਕਤੂਰੇ ਨੇ, ਇਹ ਕਤੂਰੇ ਆਪਣੀ ਨਿਗਾਹ ਦੇ ਵਿੱਚ ਛੋਟੇ ਛੋਟੇ ਕਤੂਰੇ ਨੇ, ਆਪਣੇ ਨਾਲ ਗੱਲ ਨਹੀਂ ਕਰ ਸਕਦੇ, ਆਪਣੇ ਲੈਵਲ ਦੇ ਬੰਦੇ ਨਹੀਂ ਹੈਗੇ।
ਨਹੀਂ, ਮੈਂ ਇੱਕ ਗੱਲ ਪੁੱਛਣੀ ਚਾਹੁੰਦਾ, ਆਹ ਦੇਖੋ ਲਿਖ ਰਿਹਾ, ਕਹਿੰਦਾ ਰਣਜੋਤ ਬੰਦਾ ਭੋਲਾ। ਯਾਰ ਬਾਈ ਮੈਨੂੰ ਇੱਕ ਗੱਲ ਦੀ ਤੁਹਾਡੀ ਸਮਝ ਨਹੀਂ ਲੱਗਦੀ ਯਾਰ, ਤੁਸੀਂ ਕੀ ਚਾਹੁੰਦੇ ਕੀ ਹੋ? ਇਹ ਪਤਾ ਕੀ ਚਾਹੁੰਦੇ ਨੇ ਬਾਈ? ਮੈਂ ਤੈਨੂੰ ਇੱਕ ਗੱਲ ਦੱਸਦਾ, ਹੁਣ ਕਈ ਬੰਦੇ ਫੋਨ ਕਰਦੇ ਨੇ ਮੈਨੂੰ, ਉਹ ਆਪਾਂ ਨੂੰ ਲੜਾਉਣਾ ਚਾਹੁੰਦੇ ਨੇ, ਉਹ ਕੰਮ ਹੋਣਾ ਕੋਈ ਨਹੀਂ ਕਿਸੇ ਤੋਂ, ਉਹ ਨਹੀਂ ਹੁੰਦਾ। ਸਾਡੇ ਵਿੱਚ ਇੱਕ ਬੰਦਾ ਹੋਰ ਆ ਸਾਡਾ, ਉਹ ਉਹ ਕਿਸੇ ਨੂੰ ਨਹੀਂ ਪਤਾ ਹਜੇ। ਸਾਡਾ ਤਿੰਨ ਜਾਣਿਆਂ ਦਾ ਕੋਈ ਨਹੀਂ ਤੋੜ ਸਕਦਾ ਸਾਨੂੰ ਤਿੰਨ ਜਾਣਿਆਂ ਨੂੰ ਇਹ। ਹਾਂ, ਮੌਤ ਆ ਜਾਵੇ ਤਾਂ ਹੋਰ ਗੱਲ ਆ, ਮੌਤ ਤੋਂ ਬਾਅਦ ਵੀ ਨਹੀਂ ਅਸੀਂ ਤਾਂ ਉਹ ਹੋ ਸਕਦੇ। ਤੈਨੂੰ ਇਹ ਵੀ ਦੱਸ ਦਿੰਦੇ ਆ ਤੁਹਾਨੂੰ। ਹੋਰ ਦੱਸੋ ਤੁਸੀਂ ਕੀ ਕਹਿੰਦੇ ਹੋ? ਜਿੱਦਣ ਤੀਜਾ ਬੰਦਾ ਸਾਡੇ ਨਾਲ ਲਾਈਵ 'ਚ ਆ ਗਿਆ ਨਾ, ਤੁਸੀਂ ਸਾਰਿਆਂ ਨੇ ਭੱਜਣਾ ਆਪਣੇ ਬੰਦ ਕਰਕੇ ਆਹ ਮੀਡੀਆ। ਜਿੱਦਣ ਉਹ ਸਾਹਮਣੇ ਆ ਗਿਆ ਕਿ ਕੌਣ ਆ ਬੰਦਾ ਉਹ, ਉਹ ਤਾਂ ਤੁਸੀਂ ਬੰਦ ਕਰਕੇ ਭੱਜੋਗੇ ਆਪਣੇ ਕੈਮਰੇ ਕੂਮਰੇ 'ਚ। ਲੱਖੇ ਭਾਨੇ ਉਹਨਾਂ ਦਾ ਕੰਨੀ ਕੱਢਿਆ ਹੋਇਆ, ਇਹਨਾਂ ਨੂੰ ਲਵਾਉਣੇ ਪੈਣੇ ਹੱਥ ਉਹਨਾਂ ਦੇ ਵੀ।
ਆ ਜਿਹੜੇ ਵੱਖਰੇ ਵਿਚਾਰ ਵਾਲਾ, ਇਹਦੀ ਵੀ ਗੱਲ ਸੁਣ ਲਾ। ਕਹਿੰਦਾ ਤੁਸੀਂ ਦੱਸੋ ਕੀ ਕੀਤਾ ਅੱਜ ਤੱਕ ਸਿੱਖ ਕੌਮ ਲਈ? ਵੀਰ ਤੂੰ ਆਪਣੀ ਪਹਿਲਾਂ ਆਈਡੀ ਓਰੀਜਨਲ ਤੋਂ ਆ, ਆਪਣਾ ਬੂਥਾ ਦਿਖਾ ਕੇ ਮੇਰੇ ਨਾਲ ਗੱਲ ਕਰ ਵੀ ਤੇਰੀ ਸ਼ਕਲ ਕਹੇ ਜੀ ਹੈ, ਤੈਨੂੰ ਮੈਂ ਦੱਸਾਂ ਵੀ ਤੂੰ Punjab ਲਈ ਕੀ ਕੀਤਾ, ਫੇਰ ਤੈਨੂੰ ਅਸੀਂ ਆਪਣਾ ਦੱਸ ਦਾਂਗੇ, ਫੇਰ ਗੱਲ ਕਰਾਂਗੇ।
ਨਹੀਂ, ਆ ਆ ਇੱਕ ਲਿਖ ਰਿਹਾ ਵਾ, ਹੁਣ ਆਪਾਂ ਕਮੈਂਟ ਹੀ ਪੜ੍ਹਦੇ ਆ। ਚਲੋ ਬਾਈ ਸਵਾਦ ਆ ਰਿਹਾ ਹੁਣ। ਆ ਕਹਿੰਦਾ ਭਰਾ ਭਰਾਵਾ Live live ਹੀ ਖੇਲਦੇ ਰਹੋਗੇ।
ਹੂੰ
ਉਹ ਅਸੀਂ ਤਾਂ Live live ਹੈ, ਚਲੋ Live ਚ ਆ ਕੇ ਗੱਲਬਾਤ ਤਾਂ ਰੱਖਦੇ ਆ ਨਾ।
ਹੂੰ
ਹੁਣ ਲੱਖੇ ਨੂੰ ਪੁੱਛ ਕੇ ਬਾਰ-ਬਾਰ ਇਲੈਕਸ਼ਨ ਹੀ ਹਾਰਦਾ ਰਹੂਗਾ, ਬੱਸ ਕਰ ਘਰੇ ਬਹਿ ਜਾ। ਇਲੈਕਸ਼ਨ ਤੀਜੀ ਵਾਰ ਹਾਰਨ ਲੱਗਿਆ ਹੁਣ ਲਗਾਤਾਰ।
ਉਹ ਕਈਆਂ ਨੂੰ ਨਹੀਂ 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 ਕਈਆਂ ਨੂੰ ਆਦਤ ਹੁੰਦੀ ਹੈ, ਕਈਆਂ ਨੂੰ ਆਦਤ ਹੁੰਦੀ ਹੈ ਇਹ ਚੀਜ਼ ਦੀ।
ਨਹੀਂ, ਮੈਨੂੰ ਆ ਦੇਖ ਲਿਖ ਰਿਹਾ ਨਾ ਹੁਣ, ਕਹਿੰਦਾ ਬਾਈ Live live ਖੇਲਦੇ ਰਹੋਗੇ। ਇਸ ਤਾਂ Live ਦੇ ਵਿੱਚ ਜਦੋਂ ਮਰਜ਼ੀ ਆ ਜਾਣ ਸਾਡੇ ਨਾਲ ਬਹਿ ਜਾਣ ਗੱਲ, ਜਦੋਂ ਮਰਜ਼ੀ ਸਾਡੇ ਨਾਲ ਬਹਿ ਜਾਣ।
ਹੂੰ
ਅਸੀਂ ਇਲੈਕਸ਼ਨ ਤਾਂ ਨਹੀਂ ਹਾਰੇ, ਲੱਖਾ ਤੀਜੀ ਇਲੈਕਸ਼ਨ ਹਾਰਨ ਚੱਲਿਆ ਵਾ।
ਹੂੰ
ਉਹਨੂੰ ਕਹੋ ਘਰੇ ਬਹਿ ਜਾਵੇ ਚੈੱਕ ਕਰਕੇ, ਕਿਉਂ ਆਪਣੇ ਪੈ ਉਹ ਕਰਦਾ ਪਿਆ ਵਾ ਬਾਰ-ਬਾਰ ਮੈਂ ਆਹ ਇਲੈਕਸ਼ਨ ਲੜਨੀ ਆ, ਫੇਰ ਹਾਰ ਕੇ ਘਰੇ ਜ਼ਮਾਨਤ ਜ਼ਬਤ ਕਰਾ ਕੇ ਬਹਿ ਜਾਣਾ।
ਆ ਇੱਕ ਥੱਲੇ ਇੱਕ ਜਿਹੜਾ ਯੋਧੇ ਵਾਲਾ, ਉਹ ਕਹਿੰਦਾ ਕਰੋ ਨੰਗਾ, ਕਹਿੰਦਾ ਕਿਉਂ ਇਕਣੇ ਮਾਰਦੇ ਰਹਿੰਦੇ ਆ, ਕਰ ਲਾ ਸੰਗਤ ਇਕੱਠੀ, ਚਾਰ ਪੰਜ ਮਿਲੀਅਨ ਦੇ ਵਿੱਚ ਹੈ ਨਾ, ਚਾਰ ਪੰਜ ਮਿਲੀਅਨ ਲੋਕ ਇਕੱਠੇ ਕਰ ਲਾ, ਇਹੋ ਜਿਹਾ ਸਬੂਤ ਦਿਖਾਵਾਂਗੇ ਨਾ, ਲੱਖੇ ਦੇ ਜੁੱਤੀਆਂ ਤੁਸੀਂ ਜੇ ਨਾ ਮਾਰੀ ਸਾਡਾ ਨੌ ਬਟਾ ਦਿਓ, ਕਰ ਲਾ ਲੋਕ ਇਕੱਠੇ।
ਤੀਜੀ ਹਾਰਨ ਚੱਲਿਆ ਵਾ ਬਾਈ। ਅਸੀਂ ਨਹੀਂ ਆ ਕਹਿੰਦਾ ਕਹਿੰਦਾ ਨਾ ਪਲੇਅਰਾਂ 'ਚ ਨਾ ਸਪੇਅਰ, ਅਸੀਂ ਕਦੋਂ ਕਿਹਾ ਵਾ? ਤੁਸੀਂ ਲਿਖੀ ਜਾਂਦੇ ਹੋ, ਤਾਂ ਕਿਹਾ ਹੀ ਨਹੀਂ ਕਦੇ।
ਨਾ ਨਾ ਅਸੀਂ ਨਾ ਪਲੇਅਰਾਂ 'ਚ ਨਾ ਸਪੇਅਰਾਂ 'ਚ, ਅਸੀਂ ਉਹ ਆਰਗੇਨਾਈਜ਼ ਜਿਹੜੀ ਟੂਰਨਾਮੈਂਟ ਜਿਹੜੀ ਕਰਾਉਂਦੀ ਹੈ ਟੀਮ, ਉਹਨਾਂ ਦੇ ਪ੍ਰਧਾਨ ਆ ਅਸੀਂ। ਸੁਣ ਲਾ ਹੁਣ ਸਮਝਦਾ ਗੱਲ, ਅਸੀਂ ਪਲੇਅਰਾਂ ਤੇ ਸਪੇਅਰਾਂ ਦੋਹਾਂ ਨੂੰ ਖਿਲਾਉਂਦੇ ਆ ਵੀ ਖੇਲੋ,
ਬਸ ਹੋਰ ਦੱਸੋ, ਦੱਸੋ ਹੁਣ। ਹਾਂ, ਅਸੀਂ ਨਾਮ ਦੇਣ ਵਾਲਿਆਂ ਚੋਂ ਆ,
ਨਾਮ ਦੇਣ ਵਾਲਿਆਂ ਚੋਂ ਅਸੀਂ
ਸਪਾਂਸਰ ਸਪਾਂਸਰ ਨਹੀਂ ਸਾਨੂੰ ਤਾਂ ਤੁਸੀਂ ਦੇਖੋ ਕਮੈਂਟਾਂ 'ਚ ਫੇਕ ਆਈਡੀਆਂ ਜੋ ਮਰਜ਼ੀ ਲਿਖੀ ਚਲੋ, ਲੋਕਾਂ ਦੇ ਉਹ ਪਤਾ ਹੀ ਆ ਸਭ ਨੂੰ।
ਸਪਾਂਸਰ ਕਰਦੇ ਆ ਉਹ। ਹਾਂ
ਲੱਖਾ ਤਾਂ Live ਦੇ ਵਿੱਚ ਸੱਚਮੁੱਚ ਦੇ ਵਿੱਚ ਤੀਜੀ ਵਾਰ ਹਾਰਨ ਜਾ ਰਿਹਾ ਵਾ, ਉਹਨੂੰ ਬੇਸ਼ਰਮ ਨੂੰ ਸ਼ਰਮ ਨਹੀਂ ਹੈਗੀ।
ਹੂੰ ਫੇਰ ਪੰਜਾਬੀ ਕਹਾਵਤ, ਪੰਜਾਬੀ ਦੀ ਕਹਾਵਤ ਝੂਠੀ ਹੋ ਜਾਣੀ ਵੀ ਮੁੜ ਕੇ ਖੋਤੀ ਬੋਹੜ ਹੇਠਾਂ।
ਤੁਸੀਂ ਸਾਨੂੰ ਕਮੈਂਟ 'ਚ ਕੀ ਕਰ ਲਓਗੇ ਯਾਰ? ਉਹ Live ਬੇਇੱਜ਼ਤੀਆਂ ਕਰਾ ਰਿਹਾ, ਦੱਸੋ।
ਇਹ ਉਹ ਖੋਤੀ ਆ, ਇਹ ਬੋਹੜ ਥੱਲੇ ਰਹਿਣੀ ਹੈ।
ਉਹੀ ਉਹ ਮੈਂ ਤਾਂ ਬਾਈ ਦੱਸਿਆ, ਉਹ ਪਿੰਡ ਦਾ ਮੈਂਬਰ ਨਹੀਂ ਬਣ ਸਕਦਾ, ਐਮਪੀ ਇਲੈਕਸ਼ਨ ਲੜਨ ਚੱਲਿਆ ਉਹ, ਤੀਜੀ ਤੀਜੀ ਵਾਰ ਹਾਰਨ ਚੱਲਿਆ ਉਹ, ਤੀਜੀ ਵਾਰ।
ਹੂੰ ਹੂੰ
ਬਾਈ ਆ ਜਾਓ, ਬੈਠੋ ਤਾਂ ਸਹੀ।
ਉਹ ਸਾਹਮਣੇ ਹੁਣ ਮੈਂ ਪੰਜਾਬੀ ਚ ਕਹਿਣਾ ਨਹੀਂ ਚਾਹੁੰਦਾ, ਤੇ ਮਾਵਾਂ ਭੈਣਾਂ ਦੇਖਦੀਆਂ ਤੈਨੂੰ, ਜੇ ਉਹ ਚਾਹੀਦਾ ਚੀਜ਼ ਉਹ ਤੈਨੂੰ ਸੰਦ ਬੱਟੇ ਸੰਦ ਮਿਲ ਜੂ, ਇੱਕ ਪਾਸੇ ਆ ਜੀ ਉਹਦੇ ਵਿੱਚ ਮੈਸੇਂਜਰ ਚ ਉਹ ਦੇਖ ਲਈ।
ਇਹਦਾ ਨਾਮ ਕੀ ਹੈ? ਇੱਕ ਮਿੰਟ, ਯੋਧਾ ਖਰਲ, ਕੋਈ ਨਕਲੀ ਨਾਮ ਆ।
ਹਾਂ
ਬਾਈ ਇੱਕ ਗੱਲ ਕਹਿੰਦੇ ਆ ਤੈਨੂੰ, ਤੁਸੀਂ ਇੱਕ ਪਿਓ ਦੇ ਹੋ ਨਾ, ਜੇ ਇੱਕ ਪਿਓ ਦੇ, ਮੈਂ ਤੁਹਾਨੂੰ ਹੁਣ ਕਹਿਣਾ ਪਿਆ, ਅਸੀਂ ਦੋ ਆਵਾਂਗੇ, ਉਹਨਾਂ ਦੀ ਪੂਰੀ ਟੀਮ ਲੱਖੇ ਸੱਤ ਅੱਠ ਜਾਣੇ ਸਾਰੇ ਹੀ ਆ ਜਾਣ Live, ਜਦੋਂ ਮਰਜ਼ੀ ਬਹਿ ਜਾਣ।
ਉਹ ਚੈਨਲ ਤੇ ਰਣਜੋਤ ਇਹ ਨਹੀਂ ਆ ਸਕਦੇ ਬਾਈ, ਇਹ ਨਹੀਂ ਬੈਠ ਸਕਦੇ ਆਪਣੇ ਨਾਲ, ਸਮਝਦਾ ਗੱਲ ਤੂੰ? ਇਹਨਾਂ ਦਾ ਲੈਵਲ ਚਾਹੀਦਾ ਆਪਣੇ ਨਾਲ ਬੈਠਣ ਦਾ, ਨਹੀਂ ਬੈਠ ਸਕਦੇ ਲੋਕ ਇਹ।
ਮੈਂ ਉਹੀ ਕਹਿੰਦਾ, ਜਦੋਂ ਮਰਜ਼ੀ ਬਹਿ ਜਾਣ। ਹੋਰ ਦੱਸੋ, ਜਿਹਨੇ ਬਹਿਣਾ ਬਹਿ ਜਾਵੇ ਆ ਕੇ Live 'ਚ। ਚਲੋ ਅਰੇਂਜਮੈਂਟ ਵੀ ਅਸੀਂ ਕਰਾਂਗੇ ਸਾਰੇ ਚੈਨਲਾਂ ਦਾ। ਹੋਰ ਦੱਸੋ।
ਹੂੰ ਰਣਜੋਤ ਮੈਨੂੰ
ਇਹ ਬਾਈ ਖਿਜੇ ਪਤਾ ਕਾਹਦੇ ਪਏ ਨੇ, ਹੁਣ ਦੁਕਾਨਾਂ ਬੰਦ ਹੋ ਰਹੀਆਂ ਇਹਨਾਂ ਦੀਆਂ।
ਮੈਨੂੰ ਇੱਕ ਕਾਲ ਰਣਜੋਤ ਮੈਨੂੰ ਕੋਈ ਕਾਲ ਅਰਜੈਂਟ ਆ ਰਹੀ ਹੈ ਵੀਰੇ, ਹੁਣ ਮੈਨੂੰ ਫੋਨ ਕੱਟਣਾ ਪੈਣਾ। ਆਪਾਂ ਕਰਾਂਗੇ Live ਦੁਬਾਰਾ ਚ ਫੇਰ, ਜਿਹੜਾ ਸ਼ਨੀਵਾਰ ਨੂੰ ਆਪਣਾ Live ਫਿਕਸ ਆ ਨਾ ਟੂਰ ਆਪਣੇ ਉਹਦਾ ਇੰਟਰਵਿਊ ਵਾਲਾ, ਉਹ ਪੱਕਾ ਫਿਕਸ ਰੱਖੋ, ਆਪਾਂ ਕਰਾਂਗੇ ਗੱਲ।
ਹਾਂ, ਡਾਕਟਰ ਰਣਜੀਤ ਦੇ ਨਾਲ, ਆਪਣਾ ਡਾਕਟਰ ਰਣਜੀਤ ਦੇ ਨਾਲ ਆ।
ਹਾਂ
ਸੋ ਇਸੇ ਗੱਲ ਕਰਕੇ ਇੱਕ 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 ਮਿੰਟ ਬਸ, ਆਪਾਂ ਇਸੇ ਗੱਲ ਕਰਕੇ ਕਹਿੰਦੇ ਆ ਕਿ ਭਾਈ ਜੇ ਧਰਨਾ ਲਾਉਣਾ ਤੂੰ ਤੂੰ ਏਜੰਟਾਂ ਦੇ ਬਾਹਰ ਛੱਡ, ਤੂੰ ਹੁਣ ਕਹਿੰਦਾ ਮੈਂ ਕਲਾਕਾਰਾਂ ਦਾ, ਉਹਨਾਂ ਨੇ ਐਡ ਕੀਤੀ ਆ, ਉਹ ਮਿਹਨਤ ਦੀ ਕਮਾਈ ਖਾਂਦੇ ਨੇ, ਤੁਹਾਡੇ ਵਾਂਗੂ ਨਹੀਂ ਕਦੇ ਐਨ ਆਰ ਆਈਆਂ ਤੋਂ ਲੈ ਲਿਆ ਪੈਸਾ, ਕਦੇ ਕਿਸੇ ਨੂੰ ਡਰਾ ਕੇ ਲੈ ਲਿਆ, ਉਹ ਕੰਮ ਨਹੀਂ ਹੈਗਾ।
ਹੂੰ ਹੂੰ ਹੂੰ
ਤੁਸੀਂ ਜੇ ਇੱਧਰ ਦਾ ਧਰਨਾ ਲਾਉਣ ਜਾਏਗਾ ਨਾ ਕੁਲਵਿੰਦਰ ਬਿੱਲੇ ਦੇ ਜਾਂ ਗੁੱਗੂ ਗਿੱਲ ਦੇ ਜਾਂ ਕਰਤਾਰ ਚੀਮੇ ਦੇ ਬਾਹਰ, ਅਸੀਂ ਤੈਨੂੰ ਟੱਕਰਾਂਗੇ, ਚੱਲ ਲਾ ਧਰਨਾ ਉਹਦੇ ਦਫ਼ਤਰ ਬਾਹਰ, ਲਾ ਉਹਨਾਂ ਦੇ ਘਰ ਦੇ ਬਾਹਰ।
ਹੂੰ ਆ ਬਾਈ
ਤੁਹਾਨੂੰ ਕਿਸੇ ਨੇ ਫੋਨ ਕਰਕੇ ਥੋੜਾ ਕਿਹਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਾਈ, ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ।
ਓਕੇ ਜੀ ਬਾਈ, ਓਕੇ ਜੀ, ਸਤਿ ਸ਼੍ਰੀ ਅਕਾਲ ਜੀ।
ਚੰਗਾ ਬਾਈ, ਚੰਗਾ ਵੀਰੇ, ਚੰਗਾ ਬਾਈ, ਮਿਲਦੇ ਆਂ ਅਗਲੀ ਵੀਡੀਓ ਵਿੱਚ।